ਇਹ ਮੋਰਚਾ ਪਰ ਵਕਤ ਦੇ ਹਿਸਾਬ ਨਾਲ ਗਲਤ ਹੈ। ਦੂਜਾ ਮੰਗਾਂ ਦੇ ਹਿਸਾਬ ਨਾਲ ਵੀ ਗਲਤ ਹੈ, ਕਿਉਂਕਿ ਮੰਗਾਂ ਤਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਨੇ। ਚਾਰ ਬੰਦੇ ਉੱਠ ਕੇ ਕਿਵੇਂ ਮੰਗਾਂ? ਉਹਨਾਂ 'ਚੋਂ ਇੱਕ ਧਿਰ ਉਹ ਹੈ ਜਿਹੜੀ ਉਸ ਮੰਗਾਂ ਨੂੰ ਤਾਂ ਤੋੜਤਾ ਸੀ ਉਸਨੇ ਤਾਂ।
ਤੁਸੀਂ ਕਹਿੰਦੇ ਕਿ ਪੁੱਛ ਕੇ ਨਹੀਂ ਆਏ, ਕੀ ਵਾਕਈ ਮੀਟਿੰਗ ਤਾਂ ਹੋਈ ਹੋਏਗੀ ਇਹਨਾਂ ਦੇ ਵਿੱਚ? ਜੇ ਇਹਨਾਂ ਨੇ ਗੱਲ ਨਹੀਂ ਮੰਨੀ ਤਾਂ ਆ ਗਏ ਨੇ, ਇਕੱਲੇ ਆ ਗਏ ਨੇ। ਹੁਣ ਸਵਾਲ ਇਹ ਹੁੰਦਾ ਪਿਆ ਕਿ ਬਾਕੀ ਕਿਉਂ ਨਹੀਂ ਆ ਰਹੇ ਪਿੱਛੇ?
ਕਿਉਂ ਆਉਣ, ਕਿਉਂ ਆਉਣ? ਤੁਸੀਂ ਬੱਤੀ ਬੰਦਿਆਂ ਦੇ ਵਿੱਚੋਂ ਚਾਰ ਬੰਦੇ ਮੰਨ ਲਓ, ਉਹ ਕਹਿੰਦੇ ਜੀ ਆਹ ਕਰਨਾ ਚਾਹੀਦਾ, ਉਹ ਉਹ ਕਹਿੰਦੇ ਅਸੀਂ ਤਾਂ ਕਰਦੇ ਨਹੀਂ, ਫਿਰ ਬਾਕੀ ਕਿਉਂ ਜਾਣਗੇ? ਜਿਹੜਾ ਤੁਸੀਂ ਬਾਕੀ ਜਥੇਬੰਦੀਆਂ ਬਾਕੀ ਜਥੇਬੰਦੀਆਂ ਨੂੰ ਕੰਡਿਆਂ ਤੋਂ ਕਿਉਂ ਜਾਣਗੀਆਂ ਉਹ, ਜਦ ਇਹਨਾਂ ਨੇ ਬੁਲਾਏ ਨਹੀਂ, ਇਹਨਾਂ ਨੇ ਨਾਲ ਨਹੀਂ ਲਏ, ਆਕੀ ਹੋ ਕੇ ਆਏ ਨੇ ਇੱਥੇ, ਇਹਨਾਂ ਨੇ ਕਿਹੜਾ ਉਹਨਾਂ ਦੀ ਮੰਨੀ ਹੈ? ਸੋ ਇਸ ਕਰਕੇ ਜਦ ਬੰਦਾ ਬਾਈਕਾਟ ਕਰਕੇ ਆਉਂਦਾ ਤੇ ਫਿਰ ਉਹਦੇ ਨਾਲ ਕਿਉਂ ਜਾਊਗਾ? ਇਹ ਇਹ ਮਨ ਮਰਜ਼ੀ ਨਾਲ ਆਏ ਨੇ ਵੀ ਅਸੀਂ ਤਾਂ ਜਾਵਾਂਗੇ ਜੀ, ਫਿਰ ਜਾਣ। ਪਰ ਇਸ ਗੱਲ ਦੇ ਬਾਵਜੂਦ ਕਿ ਮਨਮਰਜ਼ੀ ਨਾਲ ਆਏ ਨੇ, ਇਹਨਾਂ ਨਾਲੋਂ ਜ਼ਿਆਦਾ ਦਰਿਆਦਿਲ ਨੇ ਬਾਕੀ ਦੇ। ਜਦ ਇਹਨਾਂ ਦੇ ਕੁੱਟ ਪੈਣ ਤੋਂ ਪਹਿਲਾਂ ਉਹਨਾਂ ਨੇ ਆਖਿਆ ਵੀ ਇਹ ਨਹੀਂ ਪਾਉਣੀ ਚਾਹੀਦੀ, ਆਹ ਕੁਛ ਨਹੀਂ ਕਰਨਾ ਚਾਹੀਦਾ, ਤੇ ਹੁਣ ਜਦ ਕੁੱਟ ਪਈ ਉਹਨਾਂ ਆਖਿਆ ਅਸੀਂ ਰੇਲਾਂ ਰੋਕਾਂਗੇ, ਇਹਨਾਂ ਦੀ ਮਦਦ ਕਰੀ ਆ ਉਹਨਾਂ ਨੇ, ਉਹ ਜ਼ਿਆਦਾ ਦਰਿਆਦਿਲ ਨੇ।
ਯੂਥ ਕੀ ਕਰੇ? ਬਾਰ-ਬਾਰ ਭਰੋਸਾ ਕਰਕੇ ਜੇ ਕਿਸਾਨਾਂ ਨਾਲ ਚਲੇ ਜਾਂਦੇ ਨੇ, ਫਿਰ ਦੁਬਾਰਾ ਚਲੇ ਗਏ ਨੇ, ਯੂਥ ਕਿਹੜੇ ਪਾਸੇ ਜਾਵੇ? ਯੂਥ
ਕਿਹੜੀ ਯੂਥ ਕਹਿੰਦੇ ਤੁਸੀਂ? ਪਹਿਲਾਂ ਵੀ ਇੱਕ ਯੂਥ ਸੀ ਜਿਹੜੀ ਲਾਲ ਕਿਲੇ ਤੇ ਗਈ ਸੀ, ਉਦੋਂ ਵੀ ਇਹੀ ਪ੍ਰਚਾਰ ਕਰੇ ਜਾਂਦੇ ਯੂਥ ਕਿੱਧਰ ਜਾਵੇ, ਯੂਥ ਕਿੱਧਰ ਜਾਵੇ। ਉਹ ਯੂਥ ਕਿੱਥੇ ਸੀ? ਕਿਹੜੀ ਯੂਥ ਦੀ ਗੱਲ ਕਰਦੇ ਹੋ ਤੁਸੀਂ? ਉਹ ਯੂਥ ਜਿਹਨੇ ਜਾ ਕੇ ਛੱਬੀ ਜਨਵਰੀ ਨੂੰ ਝੰਡਾ ਚੜਾਉਣ ਦੇ ਉੱਤੇ ਜਿੱਦ ਕਰੀ ਸੀ, ਬਾਅਦ ਦੇ ਵਿੱਚ ਕਿਹਾ ਵੀ ਅਸੀਂ ਤਾਂ ਪੁਲਿਸ ਦੀ ਮਦਦ ਕਰਨ ਆਏ ਸੀ, ਉਹ ਯੂਥ ਹੈ। ਫਿਰ ਜੇ ਉਹ ਯੂਥ ਹੈ, ਉਹ ਕਿਸਾਨਾਂ ਦਾ ਅੰਦੋਲਨ ਨਹੀਂ ਚਲਾ ਸਕਦੀ। ਉਹ ਯੂਥ ਨੇ ਨਹੀਂ ਜਿੱਤਿਆ। ਯੂਥ ਦਾ ਬਹੁਤ ਵੱਡੀ ਭੂਮਿਕਾ ਹੈ। ਜੋਸ਼ ਤੇ ਹੋਸ਼ ਦੋਨੇ ਚਾਹੀਦੇ ਨੇ। ਸਿਆਣੀ ਲੀਡਰਸ਼ਿਪ ਦੇ ਹੋਸ਼ ਹੁੰਦਾ ਤੇ ਇਹਨਾਂ ਦਾ ਜੋਸ਼ ਹੁੰਦਾ, ਦੋਨਾਂ ਦੀ ਲੋੜ ਹੁੰਦੀ ਹੈ, ਔਰ ਉਹ ਦੋਨੇ ਇਕੱਠੇ ਸੀ ਉੱਥੇ। ਪੁਲਿਸ ਨੂੰ ਕਿੱਥੇ ਜਾ ਦਿੰਦਾ ਕਾਨੂੰਨ ਵੀ ਉਹ ਗੋਲੀ ਮਾਰ ਦੇ ਕਿਸੇ ਨੂੰ? ਜੇ ਖਦੇੜਨਾ ਵੀ ਹੈ ਤਾਂ ਪੈਰਾਂ 'ਚ ਗੋਲੀ ਮਾਰੀ ਦੀ ਹੁੰਦੀ ਹੈ, ਉਹਨਾਂ ਨੇ ਅੱਖਾਂ 'ਚ ਮਾਰਤੀਆਂ। ਪੁਲਿਸ ਤਾਂ ਪਹਿਲਾਂ ਹੀ ਕਟਹਿਰੇ 'ਚ ਹੈ, ਪਰ ਹੁਣ ਨਹੀਂ ਚਲਾਏਗੀ। ਉਹ ਤਾਂ ਲੋਕਾਂ ਨੂੰ, ਮੁਲਕ ਨੂੰ ਦੱਸਣਾ ਚਾਹੁੰਦੀ ਆ ਵੀ ਅਸੀਂ ਬੜੇ ਸਖਤ ਹਾਂ, ਆਹ ਅਨਾਉਂਸ ਕਰਤਾ, ਟੱਪ ਕੇ ਦਿਖਾਓ। ਉਹ ਕਰ ਰਹੇ ਨੇ, ਉਹ ਸਫਲ ਨੇ। ਮੋਦੀ ਸਾਹਿਬ ਜੋ ਚਾਹੁੰਦੇ ਨੇ ਉਹ ਹੋ ਰਿਹਾ।
ਪੂਰੇ ਦੇਸ਼ ਦੇ ਵਿੱਚ ਇਹ ਥ੍ਰੈਟ ਸਮਝੀਏ, ਜੇ ਪੁਲਿਸ ਐਂ ਕਰ ਰਹੀ ਹੈ, ਪੂਰੇ ਦੇਸ਼ ਵਿੱਚ ਕਿਤੇ ਪ੍ਰੋਟੈਸਟ ਹੋਣ ਨਹੀਂ ਦੇਣਾ।
ਥ੍ਰੈਟ ਨਹੀਂ, ਇਹ ਥ੍ਰੈਟ ਨਹੀਂ ਹੈ, ਨਾ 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 ਨਾ, ਇਹ ਪੂਰੇ ਦੇਸ਼ ਨੂੰ ਦੱਸਣਾ ਵੀ ਅਸੀਂ ਬੜੇ ਤਕੜੇ ਹਾਂ, ਅਸੀਂ ਇਹਨਾਂ ਨੂੰ ਕੁੱਟਾਂਗੇ ਜੇ ਤੁਹਾਨੂੰ ਕੁਝ ਕਹਿਣਗੇ।
ਤੁਸੀਂ ਕਹਿੰਦੇ ਹੋ ਕਿ ਰਾਮ ਮੰਦਿਰ ਉੱਤੇ ਇੰਨੀ ਗੱਲ ਬਣ ਨਹੀਂ ਪਾਈ, ਫਿਰ ਇਹ ਮੋਰਚੇ ਨੂੰ ਕਿਵੇਂ ਦਿਖਾ ਕੇ ਵੋਟਾਂ ਲਈਆਂ ਜਾ ਸਕਦੀਆਂ ਨੇ?
ਉਹ ਤਾਂ ਸਾਹਮਣੇ ਦਿਖਾ ਰਹੇ ਨੇ। ਉਹ ਤਾਂ ਕਹਿੰਦੇ ਉਹ ਖਾਲਿਸਤਾਨੀ ਆ ਗਏ, ਪੰਜਾਬੀ ਆ ਗਏ। ਇਹ ਤਾਂ ਰੌਲਾ ਪਿਆ ਪੂਰੇ ਮੀਡੀਆ 'ਚ। ਦਿੱਲੀ ਦੀਆਂ ਕਲੋਨੀਆਂ ਦੇ ਵਿੱਚ ਰੋਕਤਾ, ਇੱਥੇ ਚੰਡੀਗੜ੍ਹ ਦੇ ਵਿੱਚ ਸਕੂਲ ਬੰਦ, ਸਕੂਲਾਂ ਦੀਆਂ ਬੱਸਾਂ ਬੰਦ ਕਰਤੀਆਂ, ਸੀ ਬੀ ਐਸ ਈ ਨੇ ਚਿੱਠੀ ਕੱਢਤੀ। ਚੰਡੀਗੜ੍ਹ ਤਾਂ ਕੋਈ ਮੋਰਚਾ ਹੀ ਨਹੀਂ ਆ। ਸਵਾਲ ਇਹ ਹੈ ਵੀ ਜਿਵੇਂ ਲੜ ਰਹੇ ਨੇ, ਜਿੰਨੇ ਕੇ ਬੰਦੇ ਲੜ ਰਹੇ ਨੇ, ਉਹ ਤਰੀਕਾ ਹੈ ਨਹੀਂ ਠੀਕ। ਉਹ ਤਰੀਕੇ ਦੇ ਵਿੱਚੋਂ ਇਹ ਜਿੱਤ ਨਹੀਂ ਸਕਦੇ। ਉਦੋਂ ਹਾਲਤ ਹੋਰ ਸੀਗੇ, ਤੁਸੀਂ ਹੁਣ ਹਾਲਤ ਹੋਰ ਨੇ। ਇਹਨਾਂ ਹਾਲਤਾਂ 'ਚ ਜਿਹੜਾ ਸਟਰਗਲ ਹੈ, ਇਹ ਸਟਰਗਲ ਦਾ ਇਹ ਮੋਦੀ ਸਾਹਿਬ ਦਾ ਤਾਂ ਹੋ ਗਿਆ ਪੂਰਾ ਜਿੰਨਾ ਚਾਹੁੰਦੇ ਸੀ ਉਹ। ਹੁਣ ਜੇ ਹੋਰ ਵਧੂਗਾ ਸ਼ਾਇਦ ਮੋਦੀ ਸਾਹਿਬ ਨੂੰ ਫਾਇਦਾ ਵੀ ਹੋਵੇ, ਨੁਕਸਾਨ ਵੀ ਹੋ ਸਕਦਾ। ਟਿਕੈਤ ਸਾਹਿਬ ਨੇ ਉਦੋਂ ਮੋਰਚਾ ਬਚਾਇਆ ਸੀ। ਜੇ ਟਿਕੈਤ ਸਾਹਿਬ ਵਾਲਾ ਵਰਤਾਰਾ ਨਾ ਵਾਪਰਦਾ, ਮੋਰਚਾ ਗਿਆ ਸੀ ਉਦੋਂ।
ਉਹਦੇ ਖਿਲਾਰਨ ਦਾ ਕਾਰਨ ਜਿਹੜੇ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀ, ਕਿਉਂਕਿ ਧੱਕੇ ਨਾਲ ਗਏ ਵੀ ਅਸੀਂ ਤਾਂ ਜਾਣਾ ਉੱਥੇ ਲਾਲ ਕਿਲ੍ਹੇ ਤੇ। ਇਹ ਜਿਹੜਾ ਸਾਰਾ ਕੁਛ ਹੈ, ਇਹ ਕਿਸਾਨਾਂ ਨੂੰ ਤੋੜਨ ਦੀ ਚਾਲ ਸੀ। ਉਹ ਟੁੱਟੇ ਹੋਏ ਸੀਗੇ, ਪਰ ਜਿਹੜੇ ਬਾਕੀ ਕਿਸਾਨ ਨੇ ਇਹਨਾਂ ਦੇ ਉਸ 'ਚ ਆਏ ਨਹੀਂ, ਜਾਲ 'ਚ ਫਸੇ ਨਹੀਂ। ਇਹ ਜਾਲ 'ਚ ਫਸੇ ਕਹਿ ਲਓ, ਗੁੰਮਰਾਹ ਹੋਏ ਕਹਿ ਲਓ, ਇਹਨਾਂ ਦੀ ਆਪਦੀ ਇੱਛਾ ਕਹਿ ਲਓ। ਇਹ ਗਰਮ ਜਿਵੇਂ ਮੈਂ ਬੱਚਿਆਂ ਵਾਸਤੇ ਵੀ ਜਿਹੜੇ ਉਦੋਂ ਗਏ ਸੀ ਉਹਨਾਂ ਦਾ ਵੀ ਇਹੀ ਹੈ, ਵਕਤੋਂ ਖੁੰਝੀ ਡੂਮਣੀ ਗਾਵੇ ਆੜ ਪਤਾਲ। ਇਹ ਵਕਤ ਦੇ ਹਿਸਾਬ ਨਾਲ ਠੀਕ ਨਹੀਂ ਹੈ, ਗੱਲਾਂ ਵਕਤ ਦੇ ਹਿਸਾਬ ਨਾਲ ਹੀ ਠੀਕ ਹੁੰਦੀਆਂ ਨੇ। ਲੋਕ ਤਾਂ ਚੋਣਾਂ 'ਚ ਰੁੱਝੇ ਹੋਏ ਨੇ। ਤੁਸੀਂ ਹੁਣ ਇਹ ਤਾਂ ਮੋਦੀ ਸਾਹਿਬ ਨੂੰ ਹੀ ਹੈਲਪ ਕਰੇਗਾ, ਕਿਉਂਕਿ ਮੋਦੀ ਸਾਹਿਬ ਨੇ, ਮੈਂ ਹੁਣੀ ਕਈ ਵੀਡੀਓ ਪਹਿਲਾਂ ਦੇਖ ਰਿਹਾ, ਉਹਨਾਂ ਨੇ ਪੂਰੇ ਮੁਲਕ 'ਚ ਘੁਮਾਤਾ ਵੀ ਆ ਰਹੇ ਨੇ ਜੀ, ਦੇਖੋ ਹੁਣ ਅਸੀਂ ਡਾਂਗ ਫੇਰਾਂਗੇ। ਡਾਂਗ ਡੂੰਗ ਕੋਈ ਨਹੀਂ ਫਿਰਨੀ, ਸਿਰਫ ਪੂਰੇ ਮੁਲਕ ਨੂੰ ਤਾਕਤ ਦਿਖਾਉਣੀ ਸੀ। ਆਹ ਜਿੱਡੇ ਜਿੱਡੇ ਬੈਰੀਕੇਡ ਲਾਏ ਨੇ, ਜਿੱਡੇ ਜਿੱਡੇ ਤਾਰਾਂ ਲਾਈਆਂ ਨੇ, ਜੇ ਉੱਥੇ ਜਾਂਦੇ ਹੀ ਨਾ ਫਿਰ ਤਾਰਾਂ ਕਿਵੇਂ ਲਾਉਂਦੇ? ਪਿਛਲੀ ਵਾਰ ਤਾਂ ਮੋਰਚਾ ਦੂਜੇ ਦਿਨ ਹੀ ਤੋੜ ਕੇ ਚਲੇ ਗਏ ਸੀ, ਕੁਛ ਪਹਿਲੇ ਦਿਨ ਚਲੇ ਗਏ, ਕੁਛ ਦੂਜੇ ਦਿਨ। ਅੱਜ ਤਾਂ ਤੀਜਾ ਦਿਨ ਹੋ ਗਿਆ, ਤੇਰਾਂ ਤਰੀਕ ਦੇ ਗਏ ਨੇ ਉੱਥੇ, ਫਿਰ ਅੱਜ ਤੱਕ ਗਏ ਕਿਉਂ ਨਹੀਂ ਅੱਗੇ? ਅੱਜ ਉਹ ਕਹਿ ਰਹੇ ਨੇ ਵੀ ਨਹੀਂ ਨਹੀਂ ਆਪਾਂ ਵਾਪਸ ਜਾਣਾ ਹੈ, ਆਪਾਂ ਨੂੰ ਕੋਈ ਜਾਣਾ ਜ਼ਰੂਰੀ ਨਹੀਂ ਹੈ, ਆਪਣੀ ਮੀਟਿੰਗ ਹੋ ਰਹੀ ਹੈ। ਉਦੋਂ ਮੀਟਿੰਗ ਕਿਉਂ ਨਾ ਹੋਈ ਬਾਰਡਰ 'ਤੇ? ਸਰਕਾਰ ਨੇ ਜਿੰਨੇ ਤਸ਼ੱਦਦ ਦਾ ਸਿਸਟਮ ਬਣਾਇਆ, ਉਹ ਤੋਂ ਇਹ ਲੱਗਦਾ ਵੀ ਸਰਕਾਰ ਦੇ ਇਰਾਦੇ ਕੁਛ ਹੋਰ ਸੀਗੇ, ਮੋਰਚਾ ਤਾਂ ਇੱਕ ਬਹਾਨਾ ਹੈ। ਤੇ ਉਹ ਕਹਿੰਦੇ ਨਜ਼ਰੇ ਕਹੀਂ ਨਿਸ਼ਾਨਾ ਕਹੀਂ, ਉਹਨਾਂ ਦਾ ਨਜ਼ਰ ਪੂਰੇ ਮੁਲਕ ਦੇ ਉੱਤੇ ਸੀ, ਕਿਉਂਕਿ ਮੋਦੀ ਜਿਹੜਾ ਮੰਦਰ ਵਾਲਾ ਮਾਮਲਾ ਸੀ ਉਹਨਾਂ ਦਾ ਵੱਡਾ ਵੱਡਾ ਭਖ ਨਹੀਂ ਸਕਿਆ। ਵੀ ਜਿਹੜਾ ਤਿੰਨ ਸੌ ਅੱਸੀ ਦਿਨ ਜਿਨ੍ਹਾਂ ਨੇ ਫੈਸਲਾ ਕਰਿਆ ਸੀ ਵੀ ਆਹ ਸਾਨੂੰ ਚਾਹੀਦਾ ਇਹ ਮਿਲੇ, ਸਰਕਾਰ ਨੇ ਉਹਨਾਂ ਨਾਲ ਫੈਸਲਾ ਕਰਿਆ ਸੀ, ਉਹਨਾਂ ਚੋਂ ਤਾਂ ਬਹੁਤ ਜ਼ਿਆਦਾ ਨੱਬੇ ਪਰਸੈਂਟ ਜਥੇਬੰਦੀਆਂ ਇਹਨਾਂ ਦੇ ਨਾਲ ਹੀ ਨਹੀਂ ਹੈਗੀਆਂ। ਫਿਰ ਜੇ ਕੋਈ ਦੋ ਬੰਦੇ ਉੱਠ ਕੇ, ਚਾਰ ਬੰਦੇ ਉੱਠ ਕੇ ਜਾਣਗੇ, ਜਿਹੜੀ ਪੰਨੂ ਪੰਧੇਰ ਦੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹ ਤਾਂ ਉਹਦਾ ਹਿੱਸਾ ਹੀ ਨਹੀਂ ਸੀ ਉਸ ਤਰੀਕੇ ਦਾ, ਕਿਉਂਕਿ ਉਹਨਾਂ ਤਾਂ ਛੱਬੀ ਜਨਵਰੀ ਨੂੰ ਆਪਦਾ ਇਹਨਾਂ ਦਾ ਬਾਈਕਾਟ ਕਰਕੇ ਲਾਲ ਕਿਲ੍ਹੇ 'ਤੇ ਚਲੇ ਗਏ ਸੀ। ਉਹਨਾਂ ਦਾ ਮੋਰਚਾ ਤੋੜਤਾ ਸੀ ਇੱਕ ਵਕਤ ਤਾਂ। ਜਿਹੜੇ ਕੇਸ ਬਣੇ ਸੀ ਉਹ ਤਾਂ ਦੂਜਿਆਂ ਨੇ ਜ਼ਮਾਨਤਾਂ ਕਰਾਈਆਂ ਨੇ, ਜਿਨ੍ਹਾਂ ਨੇ ਜ਼ਮਾਨਤਾਂ ਕਰਾਈਆਂ ਸੀ ਉਹਨਾਂ ਦੀਆਂ, ਜਿਨ੍ਹਾਂ 'ਤੇ ਕੇਸ ਬਣੇ ਹੋਏ ਨੇ, ਇਹ ਕਹਿੰਦੇ ਕੇਸ ਵਾਪਸ ਲਓ, ਉਹ ਜ਼ਮਾਨਤਾਂ ਕਰਾਉਣ ਵਾਲੇ ਤਾਂ ਹੈ ਹੀ ਨਹੀਂ।
ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਪ੍ਰੋਟੈਸਟ ਹੁੰਦਾ, ਪੂਰਾ ਦੇਸ਼ ਨਾਲ ਜੁੜ ਜਾਂਦਾ, ਪਰ ਮੁੱਢ ਜੋ ਹੈ ਉਹ ਪੰਜਾਬ ਤੇ ਹਰਿਆਣੇ ਚੋਂ ਬੰਨਿਆ ਜਾਂਦਾ। ਤਿੰਨ ਸੌ ਅੱਸੀ ਦਿਨ ਦਿੱਲੀ ਦੀਆਂ ਬਰੂਹਾਂ ਤੇ ਬੈਠਣ ਤੋਂ ਬਾਅਦ ਤਿੰਨ ਕਾਨੂੰਨ ਰੱਦ ਹੁੰਦੇ ਨੇ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਕੁਝ ਗੱਲਾਂ ਦੇ ਉੱਤੇ ਸਹਿਮਤੀ ਬਣਾ ਕੇ ਸੱਤ ਨੁਕਤੇ ਨੇ ਉਸ ਉੱਪਰ ਲਾਗੂ ਕਰਨ ਦੀ ਚਰਚਾ ਵੀ ਕਰਦੀ ਹੈ ਤੇ ਐਮਐਸਪੀ ਦੀ ਗਰੰਟੀ ਦੇ ਉੱਤੇ ਕਮੇਟੀ ਵੀ ਬਣ ਜਾਂਦੀ ਹੈ। ਕਿਸਾਨ ਕਹਿੰਦੇ ਨੇ ਕਿ ਅਸੀਂ ਮੋਰਚਾ ਸਸਪੈਂਡ ਕੀਤਾ, ਦੁਬਾਰਾ ਫਿਰ ਆਵਾਂਗੇ ਜੇ ਸਾਡੀਆਂ ਮੰਗਾਂ ਜੋ ਰਹਿੰਦੀਆਂ ਨੇ ਉਹ ਨਾ ਪੂਰੀਆਂ ਹੋਈਆਂ। ਸਮਾਂ ਬੀਤਦਾ, ਦੋ ਸਾਲ ਹੋ ਜਾਂਦੇ ਨੇ, ਕਿਸਾਨੀ ਮੋਰਚਾ ਵਾਪਸ ਆ ਜਾਂਦਾ, ਪਰ ਕਿਸਾਨ ਕਾਲ ਦਿੰਦੇ ਨੇ ਇਸ ਮੁੱਦੇ ਦੇ ਉੱਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਪੰਜਾਬ 'ਚ ਕਾਲਾਂ ਹੁੰਦੀਆਂ ਨੇ, ਪਰ ਇਸ ਸਮੇਂ ਜੋ ਕਾਲ ਦਿੱਤੀ ਗਈ ਹੈ ਪੰਨੂ ਪੰਧੇਰ ਡੱਲੇਵਾਲ, ਜਿਹਨੂੰ ਗੈਰ ਰਾਜਨੀਤੀ ਐਸਕੇਐਮ ਕਿਹਾ ਜਾਂਦਾ, ਉਹਨਾਂ ਨੇ ਕਾਲ ਦਿੱਤੀ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦੀ। ਉਹੀ ਮੁੱਦੇ ਨੇ ਜੋ ਮੁੱਦੇ ਬਾਕੀ ਰਹਿ ਗਏ ਸਨ, ਉਸੇ ਮੁੱਦਿਆਂ ਤੇ ਦਿੱਲੀ ਜਾਣਾ ਚਾਹੁੰਦੇ ਸਨ। ਦੂਜੇ ਪਾਸੇ ਐਸਕੇਐਮ ਐਸਕੇਐਮ ਦੇ ਵਿੱਚ ਅਲੱਗ ਜਥੇਬੰਦੀਆਂ ਨੇ, ਉਹ ਕਹਿ ਰਹੀਆਂ ਨੇ ਕਿ ਸੋਲਾਂ ਤਰੀਕ ਨੂੰ ਅਸੀਂ ਪੂਰਾ ਦੇਸ਼ ਬੰਦ ਕਰਨ ਦੀ ਕਾਲ ਦਿੱਤੀ ਹੈ, ਫਿਲਹਾਲ ਅਸੀਂ ਦਿੱਲੀ ਨਹੀਂ ਜਾਣਾ। ਜੇ ਐਸਕੇਐਮ ਨੇ ਦਿੱਲੀ ਨਹੀਂ ਜਾਣਾ ਤੇ ਗੈਰ ਰਾਜਨੀਤਿਕ ਨੇ ਜੇ ਪ੍ਰੋਗਰਾਮ ਬਣਾਇਆ ਹੈ ਦਿੱਲੀ ਜਾਣ ਦਾ, ਕੀ ਇਹ ਪ੍ਰੋਗਰਾਮ ਬਿਲਕੁਲ ਸਹੀ ਹੈ?
ਦੋ ਤੋਂ ਢਾਈ ਮਹੀਨੇ ਰਹਿ ਨੇ ਚੋਣਾਂ ਹੋਣ ਦੇ ਵਿੱਚ, ਕਿ ਚੋਣਾਂ ਦੇ ਨੇੜੇ ਜਾ ਕੇ ਪ੍ਰੋਟੈਸਟ ਕਰਨਾ ਲਾਜ਼ਮੀ ਹੈ? ਦੂਜੇ ਪਾਸੇ ਜੋ ਮੋਦੀ ਦੀਆਂ ਨੀਤੀਆਂ ਨੇ, ਕਿ ਉਸ ਉੱਪਰ ਚਾਦਰ ਪਾ ਦਿੱਤੀ ਗਈ ਹੈ ਇਸ ਪ੍ਰੋਟੈਸਟ ਰਾਹੀਂ? ਕਿਉਂਕਿ ਇਸ ਸਮੇਂ ਜੋ ਮੀਡੀਆ ਦਿਖਾ ਰਿਹਾ, ਜੋ ਦੇਸ਼ ਦਾ ਮੀਡੀਆ ਦਿਖਾ ਰਿਹਾ, ਉਹ ਬਿਲਕੁਲ ਕਿਸਾਨਾਂ ਦੇ ਉਲਟ ਦਿਖਾ ਰਿਹਾ। ਹੁਣ ਚਰਚਾ ਕਰਾਂਗੇ ਕਿ ਵਾਕਈ ਹੀ ਇਹ ਪ੍ਰੋਟੈਸਟ ਲਾਜ਼ਮੀ ਸੀ ਜਾਂ ਪੂਰੀਆਂ ਜਥੇਬੰਦੀਆਂ, ਯਾਨੀ ਕਿ ਪੂਰੇ ਦੇਸ਼ ਦੀਆਂ ਜਥੇਬੰਦੀਆਂ ਦਿੱਲੀ ਘਿਰਾਵ ਕਰਦੀਆਂ ਤਾਂ ਹੋ ਸਕਦਾ ਸੀ ਕਿ ਮੰਗਾਂ ਮੰਨ ਲਈਆਂ ਜਾਂਦੀਆਂ, ਪਰ ਦਿੱਲੀ ਨਹੀਂ ਪਹੁੰਚੇ। ਅੱਜ ਪੰਦਰਾਂ ਤਰੀਕ ਹੈ, ਤੇਰਾਂ ਤਰੀਕ ਤੱਕ ਵੀ ਉਹ ਦਿੱਲੀ, ਪੰਦਰਾਂ ਤੱਕ ਵੀ ਉਹ ਦਿੱਲੀ ਨਹੀਂ ਪਹੁੰਚ ਪਾਏ। ਮੀਟਿੰਗਾਂ ਹਰੇਕ ਗੇੜ ਵਿੱਚ ਜਾਰੀ ਨੇ, ਪਰ ਕੋਈ ਮੀਟਿੰਗਾਂ ਦਾ ਹੀ ਸਿੱਟਾ ਨਹੀਂ ਨਿਕਲ ਰਿਹਾ। ਹੁਣ ਨੌਜਵਾਨ ਕੀ ਸੋਚਦਾ, ਬੁੱਧੀਜੀਵੀ ਕੀ ਸੋਚਦਾ? ਅਲੱਗ-ਅਲੱਗ ਤਰਕ ਨੇ, ਅਲੱਗ-ਅਲੱਗ ਵਿਚਾਰ ਨੇ। ਇਸੇ ਕਰਕੇ ਅਸੀਂ ਤੁਹਾਡੇ ਸਾਹਮਣੇ ਅਲੱਗ-ਅਲੱਗ ਉਹਨਾਂ ਵਿਅਕਤੀਆਂ ਲੈ ਕੇ ਆਉਂਦੇ ਹਾਂ ਜੋ ਪੰਜਾਬ ਦੇ ਨਾਲ ਜੁੜੇ ਨੇ, ਪੰਜਾਬ ਦੇ ਮੁੱਦਿਆਂ ਦੇ ਨਾਲ ਜੁੜੇ ਨੇ ਤੇ ਮੀਡੀਆ ਦੇ ਵਿੱਚ ਆ ਕੇ ਆਪਣੀ ਤਰੀਕੇ ਦੇ ਨਾਲ ਉਹ ਗੱਲ ਰੱਖਦੇ ਨੇ। ਡਾਕਟਰ ਪਿਆਰੇ ਲਾਲ ਗਰਗ ਸਾਡੇ ਨਾਲ ਨੇ, ਚਰਚਾ ਕਰਾਂਗੇ ਕਿ ਹੁਣ ਇਹ ਜੋ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਇਹ ਬਿਲਕੁਲ ਸਹੀ ਹੈ ਕਿ ਮੰਗਾਂ ਮੰਨ ਲਈਆਂ ਜਾਣਗੀਆਂ ਜਾਂ ਫਿਰ ਬਾਕੀ ਮੋਦੀ ਦੀਆਂ ਨੀਤੀਆਂ ਦੇ ਉੱਤੇ ਚਾਦਰ ਪਾਉਣ ਦਾ ਕੰਮ ਕੀਤਾ ਜਾ ਰਿਹਾ। ਗਰਗ ਸਾਹਿਬ ਸਾਡੇ ਨਾਲ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਮੈਂ ਵਿਸਥਾਰ ਨਾਲ ਦੱਸਦਾ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਕਿਹੜੀਆਂ ਮੰਗਾਂ ਦੇ ਉੱਤੇ ਕਿਵੇਂ ਕਿਵੇਂ ਕੀਤਾ ਜਾ ਰਿਹਾ। ਮੇਰਾ ਸਵਾਲ ਹੈ ਕਿ ਸ਼ੰਭੂ ਮੋਰਚੇ ਦੇ ਉੱਤੇ ਦੋ ਦਿਨ ਤੋਂ ਲਗਾਤਾਰ ਕਿਸਾਨ ਬੈਠੇ ਨੇ, ਅੱਗੇ ਜਾਣ ਵਾਸਤੇ ਕਹਿ ਨਹੀਂ ਰਹੇ। ਤੀਜੀ ਗੇੜ ਦੀ ਮੀਟਿੰਗ ਅੱਜ ਫੇਰ ਹੋ ਜਾਣੀ ਹੈ। ਕੋਈ ਸਿੱਟਾ ਨਿਕਲਦਾ ਜਾਂ ਇਹ ਮੋਰਚਾ ਹੀ ਬਿਲਕੁਲ ਗਲਤ ਲਗਾਇਆ ਗਿਆ ਜਾਂ ਪੂਰੇ ਜਥੇਬੰਦੀਆਂ ਨੂੰ ਨਾਲ ਲੈ ਕੇ ਜਾਣ ਵਾਸਤੇ ਇਹ ਮੋਰਚਾ ਹੋਣਾ ਚਾਹੀਦਾ ਸੀ?
ਦੇਖੋ, ਮੋਰਚਾ ਠੀਕ ਹੈ ਜੇ ਗਲਤ ਹੈ, ਇਹ ਦਰਸ਼ਕ ਫੈਸਲਾ ਕਰ ਰਹੇ ਨੇ। ਇੱਕ ਫੈਸਲਾ ਇਹ ਹੈ ਵੀ ਜਿਹੜਾ ਤਿੰਨ ਸੌ ਅੱਸੀ ਦਿਨ ਜਿਨ੍ਹਾਂ ਨੇ ਫੈਸਲਾ ਕਰਿਆ ਸੀ ਵੀ ਆਹ ਸਾਨੂੰ ਚਾਹੀਦਾ ਹੈ, ਇਹ ਮਿਲੇ, ਸਰਕਾਰ ਨੇ ਉਹਨਾਂ ਨਾਲ ਫੈਸਲਾ ਕਰਿਆ ਸੀ, ਉਹਨਾਂ ਚੋਂ ਤਾਂ ਬਹੁਤ ਜ਼ਿਆਦਾ ਨੱਬੇ ਪਰਸੈਂਟ ਜਥੇਬੰਦੀਆਂ ਇਹਨਾਂ ਦੇ ਨਾਲ ਹੀ ਨਹੀਂ ਹੈਗੀਆਂ। ਫਿਰ ਜੇ ਕੋਈ ਦੋ ਬੰਦੇ ਉੱਠ ਕੇ, ਚਾਰ ਬੰਦੇ ਉੱਠ ਕੇ ਜਾਣਗੇ, ਜਿਹੜੀ ਪੰਨੂ ਪੰਧੇਰ ਦੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹ ਤਾਂ ਉਹਦਾ ਹਿੱਸਾ ਹੀ ਨਹੀਂ ਸੀ ਉਸ ਤਰੀਕੇ ਦਾ, ਕਿਉਂਕਿ ਉਹਨਾਂ ਤਾਂ ਛੱਬੀ ਜਨਵਰੀ ਨੂੰ ਆਪਦਾ ਇਹਨਾਂ ਦਾ ਬਾਈਕਾਟ ਕਰਕੇ ਲਾਲ ਕਿਲ੍ਹੇ 'ਤੇ ਚਲੇ ਗਏ ਸੀ। ਉਹਨਾਂ ਦਾ ਮੋਰਚਾ ਤੋੜਤਾ ਸੀ ਇੱਕ ਵਕਤ ਤਾਂ, ਉਹਨਾਂ ਤਾਂ ਕੈਂਪ ਹੀ ਉੱਜੜ ਗਿਆ ਸੀ ਉੱਥੋਂ, ਉਹ ਤਾਂ ਡਾਂਗ ਪੈ ਗਈ ਸੀ ਪੂਰੀ। ਇਹ ਤਾਂ ਦੂਜਿਆਂ ਨੇ ਸਾਂਭ ਲਿਆ। ਜਿਹੜੇ ਕੇਸ ਬਣੇ ਸੀ ਉਹ ਤਾਂ ਦੂਜਿਆਂ ਨੇ ਜ਼ਮਾਨਤਾਂ ਕਰਾਈਆਂ ਨੇ, ਜਿਨ੍ਹਾਂ ਨੇ ਜ਼ਮਾਨਤਾਂ ਕਰਾਈਆਂ ਸੀ ਉਹਨਾਂ ਦੀਆਂ, ਜਿਨ੍ਹਾਂ 'ਤੇ ਕੇਸ ਬਣੇ ਹੋਏ ਨੇ, ਇਹ ਕਹਿੰਦੇ ਕੇਸ ਵਾਪਸ ਲਓ, ਉਹ ਜ਼ਮਾਨਤਾਂ ਕਰਾਉਣ ਵਾਲੇ ਤਾਂ ਹੈ ਹੀ ਨਹੀਂ। ਠੀਕ ਹੈ, ਗੈਰ ਰਾਜਨੀਤਿਕ ਜਿਹੜਾ ਹੈਗਾ ਐਸ ਕੇ ਐਮ, ਉਹ ਉਹਦੇ ਬੰਦੇ ਜ਼ਰੂਰ ਸੀਗੇ ਉਹਨਾਂ ਦੇ ਨਾਲ, ਪਰ ਸਾਰਾ ਤਾਂ ਨਹੀਂ ਨਾ ਸੀ। ਸੋ ਇਸ ਕਰਕੇ ਇਹ ਜਿਹੜਾ ਮੋਰਚਾ ਇਸ ਵਕਤ ਲਾਉਣਾ, ਇੱਕ ਪਾਸੇ ਤੁਸੀਂ ਚੋਣਾਂ ਨੇ, ਤੁਸੀਂ ਵਿਆਹ 'ਚ ਵੀਜ਼ਾ ਲੇਖਾ ਪਾਉਂਦੇ ਹੋ, ਇਹ ਮੇਰੇ ਹਿਸਾਬ ਨਾਲ ਇਹਨਾਂ 'ਤੇ ਦੋਸ਼ ਵੀ ਲੱਗਦੇ ਰਹੇ ਨੇ। ਮੇਰੇ ਹਿਸਾਬ ਨਾਲ ਇਹ ਮੋਰਚਾ ਜਿਹੜਾ ਕੋਈ ਵਕਤ ਦੇ ਹਿਸਾਬ ਨਾਲ ਨਹੀਂ, ਕਹਿੰਦੇ ਵਕਤੋਂ ਖੁੰਝੀ ਡੂਮਣੀ ਗਾਵੇ ਆੜ ਪਤਾਲ, ਇਹ ਵਕਤ ਦੇ ਹਿਸਾਬ ਨਾਲ ਠੀਕ ਨਹੀਂ ਹੈ। ਗੱਲਾਂ ਵਕਤ ਦੇ ਹਿਸਾਬ ਨਾਲ ਹੀ ਠੀਕ ਹੁੰਦੀਆਂ ਨੇ। ਲੋਕ ਤਾਂ ਚੋਣਾਂ 'ਚ ਰੁੱਝੇ ਹੋਏ ਨੇ। ਤੁਸੀਂ ਹੁਣ ਇਹ ਤਾਂ ਮੋਦੀ ਸਾਹਿਬ ਨੂੰ ਹੀ ਹੈਲਪ ਕਰੇਗਾ, ਕਿਉਂਕਿ ਮੋਦੀ ਸਾਹਿਬ ਨੇ, ਮੈਂ ਹੁਣੀ ਕਈ ਵੀਡੀਓ ਪਹਿਲਾਂ ਦੇਖ ਰਿਹਾ, ਉਹਨਾਂ ਨੇ ਪੂਰੇ ਮੁਲਕ 'ਚ ਘੁਮਾਤਾ ਵੀ ਆ ਰਹੇ ਨੇ ਜੀ, ਦੇਖੋ ਹੁਣ ਅਸੀਂ ਡਾਂਗ ਫੇਰਾਂਗੇ।
ਡਾਂਗ ਡੂੰਗ ਕੋਈ ਨਹੀਂ ਫਿਰਨੀ, ਸਿਰਫ ਪੂਰੇ ਮੁਲਕ ਨੂੰ ਤਾਕਤ ਦਿਖਾਉਣੀ ਸੀ। ਆਹ ਜਿੱਡੇ ਜਿੱਡੇ ਬੈਰੀਕੇਡ ਲਾਏ ਨੇ, ਜਿੱਡੇ ਜਿੱਡੇ ਤਾਰਾਂ ਲਾਈਆਂ ਨੇ, ਜੇ ਉੱਥੇ ਜਾਂਦੇ ਹੀ ਨਾ ਫਿਰ ਤਾਰਾਂ ਕਿਵੇਂ ਲਾਉਂਦੇ? ਅਗਲੀ ਗੱਲ ਤੁਸੀਂ ਕਹਿੰਦੇ ਹੋ ਪਿਛਲੀ ਵਾਰ ਤਾਂ ਮੋਰਚਾ ਦੂਜੇ ਦਿਨ ਹੀ ਤੋੜ ਕੇ ਚਲੇ ਗਏ ਸੀ, ਕੁਛ ਪਹਿਲੇ ਦਿਨ ਚਲੇ ਗਏ, ਕੁਛ ਦੂਜੇ ਦਿਨ। ਅੱਜ ਤਾਂ ਤੀਜਾ ਦਿਨ ਹੋ ਗਿਆ, ਤੇਰਾਂ ਤਰੀਕ ਦੇ ਗਏ ਨੇ ਉੱਥੇ, ਫਿਰ ਅੱਜ ਤੱਕ ਗਏ ਕਿਉਂ ਨਹੀਂ ਅੱਗੇ? ਅੱਜ ਉਹ ਕਹਿ ਰਹੇ ਨੇ ਵੀ ਨਹੀਂ ਨਹੀਂ ਆਪਾਂ ਵਾਪਸ ਜਾਣਾ ਹੈ, ਆਪਾਂ ਨੂੰ ਕੋਈ ਜਾਣਾ ਜ਼ਰੂਰੀ ਨਹੀਂ ਹੈ, ਆਪਣੀ ਮੀਟਿੰਗ ਹੋ ਰਹੀ ਹੈ। ਉਦੋਂ ਮੀਟਿੰਗ ਕਿਉਂ ਨਾ ਹੋਈ ਬਾਰਡਰ 'ਤੇ? ਕੋਈ ਕਾਰਨ ਹੋਏਗਾ ਨਾ। ਸੋ ਤਾਕਤ ਦਾ ਹਿਸਾਬ ਹੈ। ਸੋ ਇਸ ਵੇਲੇ ਜਿਹੜਾ ਮੋਰਚਾ ਸੀ ਇਹ ਮੇਰੇ ਹਿਸਾਬ ਨਾਲ ਕੋਈ ਬਹੁਤਾ ਠੀਕ ਨਹੀਂ ਸੀ, ਪਰ ਸਰਕਾਰ ਨੇ ਜਿੰਨੇ ਤਸ਼ੱਦਦ ਦਾ ਸਿਸਟਮ ਬਣਾਇਆ ਉਹ ਤੋਂ ਇਹ ਲੱਗਦਾ ਵੀ ਸਰਕਾਰ ਦੇ ਇਰਾਦੇ ਕੁਝ ਹੋਰ ਸੀਗੇ। ਮੋਰਚਾ ਤਾਂ ਇੱਕ ਬਹਾਨਾ ਹੈ ਤੇ ਉਹ ਕਹਿੰਦੇ ਨਜ਼ਰੇ ਕਹੀਂ ਨਿਸ਼ਾਨਾ ਕਹੀਂ। ਉਹਨਾਂ ਦਾ ਨਜ਼ਰ ਪੂਰੇ ਮੁਲਕ ਦੇ ਉੱਤੇ ਸੀ, ਕਿਉਂਕਿ ਮੋਦੀ ਜਿਹੜਾ ਮੰਦਰ ਵਾਲਾ ਮਾਮਲਾ ਸੀ ਉਹਨਾਂ ਦਾ ਵੱਡਾ ਵੱਡਾ ਭਖ ਨਹੀਂ ਸਕਿਆ, ਹੋਰ ਬੜਾ ਕੁਝ ਕਰਿਆ ਉਹਨਾਂ ਨੇ। ਸੋ ਉਹ ਉਹਨਾਂ ਨੇ ਆਪਦਾ ਨਿਸ਼ਾਨਾ ਪੂਰਾ ਕਰ ਰਹੇ ਨੇ, ਕਿਉਂਕਿ ਮੀਡੀਆ ਤਾਂ ਉਹਨਾਂ ਦੇ ਹੱਥ 'ਚ ਹੈ ਨਾ। ਇਹ ਤਾਂ ਇਹਨਾਂ ਨੂੰ ਇਹ ਤਾਂ ਇੱਥੇ ਚਾਰ ਛੋਟੇ ਵੀਡੀਓ ਤੁਹਾਡੇ ਵਰਗਿਆਂ ਦੇ ਵੀਡੀਓ ਦੇਖ ਕੇ ਖੁਸ਼ ਹੋ ਲੈਂਦੇ ਨੇ। ਜਿਹੜਾ ਮੀਡੀਆ ਉੱਥੇ ਜਾ ਰਿਹਾ ਪੂਰੇ ਮੁਲਕ 'ਚ ਉਹ ਮੀਡੀਆ ਹੋਰ ਹੈ। ਔਰ ਇਹ ਇਸ਼ਤਿਹਾਰ ਵੀ ਪੰਜਾਬੀ ਆ ਗਏ, ਸਿੱਖ ਆ ਗਏ, ਇਹੋ ਜਿਹੇ ਇਸ਼ਤਿਹਾਰ ਵੀ ਜਾ ਰਹੇ ਨੇ। ਸਰਕਾਰ ਦਾ ਪ੍ਰਚਾਰ ਵੀ ਇਹੀ ਹੈ। ਹੁਣ ਉੱਥੇ ਕਿਸਾਨ ਤਾਂ ਹਰਿਆਣੇ ਦੇ ਵੀ ਨੇ, ਹਰਿਆਣੇ ਦੇ ਕਿਸਾਨ ਆ ਕੇ ਇਹਨਾਂ ਦੀ ਅਗਵਾਨੀ ਕਰਕੇ ਲੈ ਕੇ ਗਏ ਨੇ ਨਾਲ। ਇਹ ਐਂ ਨਹੀਂ ਹੈ ਪੰਜਾਬ 'ਚ ਆ ਕੇ ਨਾਲ ਲੈ ਕੇ ਗਏ ਨੇ ਵੀ ਤੁਸੀਂ ਚੱਲੋਗੇ, ਅਸੀਂ ਤੁਹਾਡੀ ਅਗਵਾਈ ਕਰਾਂਗੇ। ਤੇ ਫਿਰ ਇਕੱਲਾ ਪੰਜਾਬ ਦਾ ਕਿਸਾਨ ਕਿੱਥੋਂ ਹੋ ਗਿਆ? ਕਿਸਾਨ ਤਾਂ ਯੂਪੀ ਦੇ ਵੀ ਥੋੜ੍ਹੇ ਘਣੇ ਹੋਣੇ ਨੇ। ਔਰ ਉੱਥੇ ਟਿਕੈਤ ਸਾਹਿਬ ਨੇ ਉਦੋਂ ਮੋਰਚਾ ਬਚਾਇਆ ਸੀ। ਜੇ ਟਿਕੈਤ ਸਾਹਿਬ ਵਾਲਾ ਵਰਤਾਰਾ ਨਾ ਵਾਪਰਦਾ, ਮੋਰਚਾ ਗਿਆ ਸੀ ਉਦੋਂ। ਉਹਦੇ ਖਿਲਾਰਨ ਦਾ ਕਾਰਨ ਜਿਹੜੀ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀ, ਕਿਉਂਕਿ ਧੱਕੇ ਨਾਲ ਗਏ ਵੀ ਅਸੀਂ ਤਾਂ ਜਾਣਾ ਉੱਥੇ ਲਾਲ ਕਿਲ੍ਹੇ ਤੇ, ਤੇ ਉਹਨੂੰ ਬਚਾਉਣ ਵਾਲਾ ਟਿਕੈਤ ਸਾਹਿਬ। ਹੁਣ ਇਹ ਕਹਿੰਦੇ ਅਸੀਂ ਤਾਂ ਕਿਸਾਨਾਂ ਦੇ ਰਾਖੇ ਹਾਂ ਤੇ ਟਿਕੈਤ ਤਾਂ ਹੈਗਾ ਜਿਹੜਾ ਉਹ ਮੋਰਚਾ ਵੇਚ ਦਿੰਦਾ। ਕਿਹੜਾ ਮੋਰਚਾ ਵੇਚਿਆ ਉਹਨੇ? ਤਿੰਨ ਸੌ ਬਾਈ ਦਿਨ ਅੱਸੀ ਦਿਨਾਂ ਚੋਂ ਵੇਚਿਆ ਸੀ। ਸੋ ਇਸ ਕਰਕੇ ਇਹ ਜਿਹੜਾ ਸਾਰਾ ਕੁਛ ਹੈ ਇਹ ਕਿਸਾਨਾਂ ਨੂੰ ਤੋੜਨ ਦੀ ਚਾਲ ਸੀ। ਉਹ ਟੁੱਟੇ ਹੋਏ ਸੀਗੇ, ਪਰ ਜਿਹੜੇ ਬਾਕੀ ਕਿਸਾਨ ਨੇ ਇਹਨਾਂ ਦੇ ਉਸ 'ਚ ਆਏ ਨਹੀਂ, ਜਾਲ 'ਚ ਫਸੇ ਨਹੀਂ। ਇਹ ਜਾਲ 'ਚ ਫਸੇ ਕਹਿ ਲਓ, ਗੁੰਮਰਾਹ ਹੋਏ ਕਹਿ ਲਓ, ਇਹਨਾਂ ਦੀ ਆਪਦੀ ਇੱਛਾ ਕਹਿ ਲਓ। ਇਹ ਗਰਮ ਜਿਵੇਂ ਮੈਂ ਬੱਚਿਆਂ ਵਾਸਤੇ ਵੀ ਜਿਹੜੇ ਉਦੋਂ ਗਏ ਸੀ ਉਹਨਾਂ ਦਾ ਵੀ ਇਹੀ ਹੈ, ਕਿਉਂਕਿ ਐਂ ਨਹੀਂ ਹੁੰਦਾ ਕੋਈ ਹਰੇਕ ਹੀ ਫੜ ਕੇ ਵੀ ਪੰਨੂ ਪੰਧੇਰ ਨੂੰ ਕੋਈ ਜਾ ਕੇ ਬੀਜੇਪੀ ਦਾ ਬੰਦਾ ਕਹੋ ਯਾਰ ਤੁਸੀਂ ਐਂ ਕਰੋ ਤੇ ਉਹ ਮੰਨ ਲੈਣਗੇ। ਇੰਨੇ ਇੰਨੇ ਉਹ ਉਹ ਸਿਆਣੇ ਲੀਡਰ ਨੇ। ਡੱਲੇਵਾਲ ਸਾਹਿਬ ਬਹੁਤ ਸਿਆਣੇ ਲੀਡਰ ਨੇ, ਐਮ ਏ ਪਾਸ ਨੇ, ਪੜ੍ਹੇ ਹੋਏ ਵੀ ਨੇ। ਜਿਹੜੇ ਲੋਕ ਸੋਚਦੇ ਨੇ ਵੀ ਕਿਸਾਨ ਅਨਪੜ੍ਹ ਨੇ, ਕਿਸਾਨ ਅੱਜ ਕੱਲ੍ਹ ਅਨਪੜ੍ਹ ਨਹੀਂ ਹੈ। ਉਹਨਾਂ ਤੋਂ ਬਲਕਿ ਦੁੱਖ ਹੈ ਆਮ ਜਿਹੜਾ ਮਿਡਲ ਜਿਹੜੇ ਹੈਗੇ ਨੇ ਵੀ ਜੇ ਕਿਸਾਨ ਪੈਂਟ ਵੀ ਪਾ ਲੈਂਦੇ ਨੇ, ਇਹ ਕਿਸਾਨ ਰੋਟੀ ਵੀ ਚੰਗੀ ਖਾਂਦੇ ਨੇ, ਉਹਨਾਂ ਨੂੰ ਪਤਾ ਵੀ ਕਿਸਾਨ ਬੰਦੇ ਨਹੀਂ ਹੈਗੇ, ਉਹ ਪੜ੍ਹੇ ਲਿਖੇ ਨੇ, ਐਮ ਏ ਐਮ ਏ ਕਰਕੇ ਜੇ ਖੇਤੀ ਕਰਦੇ ਨੇ, ਤੁਸੀਂ ਕੋਈ ਸੋਚੋ ਉਹਨਾਂ ਨੂੰ। ਸੋ ਇਸ ਕਰਕੇ ਇਹ ਮੋਰਚਾ ਪਰ ਵਕਤ ਦੇ ਹਿਸਾਬ ਨਾਲ ਗਲਤ ਹੈ। ਦੂਜਾ ਮੰਗਾਂ ਦੇ ਹਿਸਾਬ ਨਾਲ ਵੀ ਗਲਤ ਹੈ, ਕਿਉਂਕਿ ਮੰਗਾਂ ਤਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਨੇ, ਚਾਰ ਬੰਦੇ ਉੱਠ ਕੇ ਕਿਵੇਂ ਮੰਗਾਂ, ਉਹਨਾਂ 'ਚੋਂ ਇੱਕ ਧਿਰ ਉਹ ਹੈ ਜਿਹੜੀ ਉਸ ਮੰਗਾਂ ਨੂੰ ਤਾਂ ਤੋੜਤਾ ਸੀ ਉਸਨੇ ਤਾਂ। ਸੋ ਇਸ ਕਰਕੇ ਮੈਨੂੰ ਇਹ ਲੱਗਦਾ। ਤੀਜੀ ਗੱਲ ਵੀ ਡਬਲਯੂ ਟੀ ਓ ਤੋਂ ਬਾਹਰ ਆਓ, ਫਲਾਣਾ ਉਹ ਇਹੋ ਜਿਹੀਆਂ ਮੰਗਾਂ, ਉਹ ਸਰਕਾਰ ਕਹਿੰਦੀ ਜੇ ਤਾਂ ਨਵੀਆਂ ਮੰਗਾਂ ਰੱਖੀ ਜਾਂਦੇ ਨੇ। ਤੁਸੀਂ ਜਿੰਨਾ ਉੱਥੇ ਹੋਇਆ ਸੀ ਉਨੀ ਗੱਲ ਕਰੋ ਨਾ, ਉਸ ਤੋਂ ਅੱਗੇ ਜਿਹੜੀ ਗੱਲ ਕਰਨੀ ਹੈ ਬਾਕੀ ਨਾਲ ਰਲ ਕੇ ਕਰੋ। ਸੋ ਜਦ ਆਪਸ ਵਿੱਚ ਫਾਟਕ ਪੈ ਜੇ, ਤੁਸੀਂ ਪਹਿਲਾਂ ਹੀ ਆਕੀ ਹੋ ਕੇ ਆਏ ਨੇ ਇਹ ਇਹ ਉਹਨਾਂ ਨਾਲ ਕਿਉਂ ਨਹੀਂ ਇਹਨਾਂ ਨੇ ਗੱਲਾਂ ਕਰੀਆਂ, ਕਿਉਂ ਨਹੀਂ ਕਰਿਆ? ਉਹ ਤਾਂ ਕਹਿੰਦੇ ਅਸੀਂ ਤਾਂ ਜਾਣਾ ਹੀ ਨਹੀਂ ਉਹਨਾਂ ਨਾਲ, ਇਹਨਾਂ ਨੇ ਆਖਿਆ ਅਸੀਂ ਨਹੀਂ ਲੈਣਾ ਉਹਨਾਂ ਨੂੰ, ਫਿਰ ਨਹੀਂ ਲੈਣਾ, ਇਹਨਾਂ ਦੀ ਮਰਜ਼ੀ।
ਅੱਛਾ ਸਰ, ਮੈਂ ਖੁਦ ਕੱਲ ਸ਼ੰਭੂ ਬਾਰਡਰ ਤੇ ਜਾ ਕੇ ਆਇਆ, ਪਰ ਜੋ ਯੂਥ ਕਹਿ ਰਿਹਾ ਕਿ ਅਸੀਂ ਅੱਗੇ ਜਾਣਾ ਦਿੱਲੀ, ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਾਡੀ ਮੀਟਿੰਗ ਹੋਣ ਦਿਓ, ਜੇ ਰਿਜ਼ਲਟ ਨਹੀਂ ਨਿਕਲਦਾ ਫਿਰ ਦੇਖਾਂਗੇ ਅੱਗੇ ਕਰਨਾ ਕੀ ਹੈ। ਹੁਣ ਜੇ ਵਾਪਸ ਹੋਣ ਦੀ ਕੋਲ ਦਿੰਦੇ ਨੇ ਕਿ ਚਲੋ ਮੋਰਚਾ ਅਸੀਂ ਚੱਕ ਲਿਆ, ਫਿਰ ਯੂਥ ਕਿਹੜੇ ਪਾਸੇ ਜਾਊਗਾ? ਜੇ ਕਹਿੰਦੇ ਅੱਗੇ ਜਾਣਾ, ਅੱਗੇ ਰਿਐਕਸ਼ਨ ਤੁਹਾਨੂੰ ਪਤਾ ਵੀ ਕਿਵੇਂ ਫੋਰਸ ਦਾ ਇੰਤਜ਼ਾਮ ਕੀਤਾ ਹੋਊਗਾ। ਇਹ ਦੋਨਾਂ ਸਵਾਲਾਂ ਦੇ ਵਿੱਚ ਫਿਰ ਜਵਾਬ ਕੀ ਹੋਣਾ ਚਾਹੀਦਾ?
ਦੇਖੋ, ਮੇਰੇ ਹਿਸਾਬ ਨਾਲ ਜਿਹੜੇ ਉਹਨਾਂ ਨੂੰ ਅੱਗੇ ਲਿਜਾਣ ਵਾਸਤੇ ਉਕਸਾਉਣਗੇ, ਉਹ ਤਾਂ ਉਹ ਹੋਣਗੇ ਜਿਹੜੇ ਥੋੜ੍ਹੀ ਮੋਟੀ ਡਾਂਗ ਚਲਵਾਉਣਾ ਚਾਹੁੰਦੇ ਨੇ, ਵੀ ਸਰਕਾਰ ਦੀ ਹੋਰ ਤਾਕਤ ਦਿਖਾਉਣਾ ਚਾਹੁੰਦੇ ਨੇ। ਇਹਨਾਂ ਨੇ ਤਾਂ ਜਿੰਨੀ ਦਿਖਵਾਉਣੀ ਸੀ ਦਿਖਵਾਤੀ, ਇਸ ਤੋਂ ਅੱਗੇ ਇਹਨਾਂ ਦੀ ਹਿੰਮਤ ਨਹੀਂ ਹੈ। ਜੇ ਜਾਣਗੇ ਤਾਂ ਫਿਰ ਤਾਂ ਜ਼ਿਆਦਾ ਤਾਕਤ, ਤੇ ਉਹ ਵਿੱਚ ਹੁੰਦੇ ਵੀ ਨੇ। ਕੱਲ੍ਹ ਇੱਕ ਫੜਿਆ ਵੀ ਗਿਆ ਸੀ I D ਦਾ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਵੀ ਕਿੱਥੇ ਕੀ ਹੁੰਦਾ। ਉੱਨੀ ਸੌ ਉਣਹੱਤਰ 'ਚ ਸਾਡੀ ਇੱਕ ਹੜਤਾਲ ਸੀ ਵੱਡੀ ਮੈਡੀਕਲ ਕਾਲਜ ਦੀ, ਅਸੀਂ ਉਦੋਂ ਸਟੂਡੈਂਟ ਸੀਗੇ ਤੇ ਲੀਡ ਉਹਨੂੰ ਜਿਵੇਂ ਕਿਸਾਨ ਲੀਡਰ ਕਰ ਰਹੇ ਨੇ, ਲੀਡ ਇਹ ਕਰ ਰਹੇ ਸੀ। ਗਿਣਤੀ ਸਾਡੀ ਜ਼ਿਆਦਾ ਸੀ, ਅਸੀਂ ਯੰਗ ਸੀਗੇ। ਜਿਹੜੇ ਸਾਡੇ ਲੀਡਰ ਸੀ ਉਹ ਫੈਸਲਾ ਕਰਿਆ ਏ, ਉਹ ਫੈਸਲਾ ਸਾਨੂੰ ਮਨਜ਼ੂਰ ਨਹੀਂ ਸੀ। ਉੱਥੇ ਪੈ ਗਿਆ ਰੌਲਾ, ਪੂਰਾ ਇਕੱਠ ਹੋ ਗਿਆ ਵੀ ਲੀਡਰਾਂ ਨੂੰ ਆਹ ਕਰ ਲਓ, ਫੜ ਲਓ, ਇਹ ਕਰ ਲਓ। ਉਹ ਕੋਈ ਸੁਣੇ ਨਾ ਕਿਸੇ ਦੀ। ਤੇ ਮੈਂ ਪਰ ਚਾਂਸ ਉਹ ਹੋਸਟਲ 'ਚ ਨਹੀਂ ਸੀ, ਮੈਨੂੰ ਭੱਜੇ ਭੱਜੇ ਆਏ ਬੰਦੇ ਵੀ ਪਹਿਲਾਂ ਚੱਲ ਉੱਥੇ। ਮੈਂ ਕੀ ਕਹਾਂ, ਕਹਿੰਦੇ ਆਹ ਹੋ ਗਿਆ। ਮੈਂ ਚੱਲ ਕੋਈ ਨਹੀਂ, ਉਹ ਤਾਂ ਮੈਨੂੰ ਪਤਾ ਵੀ ਅੱਛਾ। ਕਹਿੰਦੇ ਉੱਥੇ ਇਕੱਠ ਹੋ ਗਿਆ ਸਾਰਾ। ਮੈਂ ਚਲੋ, ਮੈਂ ਗਿਆ, ਮੈਂ ਸਟੇਜ 'ਤੇ ਚੜ੍ਹਿਆ। ਸਟੇਜ ਕੀ ਆ, ਐਂ ਉਹ ਸੀਗਾ ਬਰਾਂਡਾ ਜਾਂ ਉਹਦੇ ਉਹ ਸੀਗਾ ਉੱਚਾ, ਲੋਕ ਲਾਈਨ 'ਚ ਖੜ੍ਹੇ ਸੀ ਹੋਸਟਲ ਦੇ। ਮੈਂ ਉਹਨਾਂ ਨੂੰ ਜੋ ਕਿਹਾ ਦੱਸ ਦਿੰਦਾ, ਆਪੇ ਜੂਤ ਸਮਝ ਲਏ। ਮੈਂ ਆਖਿਆ ਵੀ ਇਹ ਜਿਹੜਾ ਫੈਸਲਾ ਕਰਕੇ ਨੇ ਬਿਲਕੁਲ ਗਲਤ ਹੈ, ਸਾਨੂੰ ਬਿਲਕੁਲ ਮਨਜ਼ੂਰ ਨਹੀਂ, ਇਹਨਾਂ ਨੇ ਸਾਡੇ ਨਾਲ ਦਗਾ ਕੀਤਾ ਹੈ। ਪਰ ਤੇ ਜੇ ਆਪਾਂ ਚਲਾਉਣਾ ਚਾਹੁੰਦੇ ਹਾਂ ਇਹ ਅੰਦੋਲਨ ਨੂੰ, ਆਪਾਂ ਚਲਾ ਸਕਦੇ ਹਾਂ, ਚਲਾਵਾਂਗੇ, ਪਰ ਇਹਦੇ ਆਹ ਨਤੀਜੇ ਨਿਕਲ ਸਕਦੇ ਨੇ, ਬੋਲੋ ਆਪਾਂ ਤਿਆਰ ਹਾਂ। ਜਦ ਕਿਉਂਕਿ ਇੱਕ ਤਾਂ ਆਪਾਂ ਇਕੱਲੇ ਅੰਦੋਲਨ ਹੀ ਨਹੀਂ ਚਲਾ ਸਕਦੇ, ਆਪਾਂ ਵਿਦਿਆਰਥੀ ਹਾਂ, ਅੰਦੋਲਨ ਟੀਚਰ ਚਲਾ ਸਕਦੇ ਨੇ, ਕਿਉਂਕਿ ਅਸੀਂ ਤਾਂ ਹਸਪਤਾਲ ਬੰਦ ਹੀ ਨਹੀਂ ਕਰ ਸਕਦੇ। ਟੀਚਰਾਂ ਨੇ ਮਰੀਜ਼ ਦੇਖਣੇ ਨੇ, ਟੀਚਰ ਨੇ ਪੜ੍ਹਾਉਣਾ, ਉਹ ਟੀਚਰ ਹੀ ਜੇ ਕੰਮ ਕਰਨ ਲੱਗ ਗਏ ਫਿਰ ਆਪਾਂ ਕੀ ਕਰਾਂਗੇ? ਇਹ ਇੱਦਾਂ ਹੀ ਸੀ। ਫਿਰ ਉਹ ਉਹਨਾਂ ਨੂੰ ਸਮਝ ਆ ਗਈ ਗੱਲ ਦੀ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਲੀਡਰਾਂ ਨਾਲ ਸਹਿਮਤ ਸੀਗੇ ਪਰ ਅਸੀਂ ਅੱਗੇ ਨਹੀਂ ਵਧੇ। ਇੱਦਾਂ ਹੀ ਇਹਨਾਂ ਦੀ ਯੂਥ ਦਾ, ਇਹਨਾਂ ਦੀ ਯੂਥ ਮਤਲਬ ਕਿਸਾਨੀ 'ਚ ਕੁਛ ਹੋਏਗੀ, ਬਹੁਤੀ ਤਾਂ ਕਿਸਾਨੀ ਮਾਂ-ਬਾਪ ਕਰਦੇ ਨੇ, ਆਪ ਤਾਂ ਉਨੀ ਕਿਸਾਨੀ ਕਰਦੇ ਨਹੀਂ ਹੋਣੇ, ਤੇ ਉਹ ਕਿੰਨਾ ਚਿਰ ਚਲਾਉਣਗੇ ਉਸ ਨੂੰ ਮੋਰਚੇ ਨੂੰ?
ਨੀਤੀਆਂ ਦੇ ਉੱਤੇ ਕੌਣ ਫੈਸਲਾ ਕਰੇਗਾ? ਇਲੈਕਸ਼ਨ ਨੇੜੇ ਨੇ, ਤੁਸੀਂ ਕਹਿ ਰਹੇ ਹੋ ਕਿ ਰਾਮ ਮੰਦਿਰ ਉੱਤੇ ਇੰਨੀ ਗੱਲ ਬਣ ਨਹੀਂ ਪਾਈ, ਫਿਰ ਇਹ ਮੋਰਚੇ ਨੂੰ ਕਿਵੇਂ ਦਿਖਾ ਕੇ ਵੋਟਾਂ ਲਈਆਂ ਜਾ ਸਕਦੀਆਂ ਨੇ?
ਉਹ ਤਾਂ ਸਾਹਮਣੇ ਦਿਖਾ ਰਹੇ ਨੇ। ਉਹ ਤਾਂ ਕਹਿੰਦੇ ਉਹ ਖਾਲਿਸਤਾਨੀ ਆ ਗਏ, ਪੰਜਾਬੀ ਆ ਗਏ। ਇਹ ਤਾਂ ਰੌਲਾ ਪਿਆ ਪੂਰੇ ਮੀਡੀਆ 'ਚ। ਦਿੱਲੀ ਦੀਆਂ ਕਲੋਨੀਆਂ ਦੇ ਵਿੱਚ ਰੋਕਤਾ, ਇੱਥੇ ਚੰਡੀਗੜ੍ਹ ਦੇ ਵਿੱਚ ਸਕੂਲ ਬੰਦ, ਸਕੂਲਾਂ ਦੀਆਂ ਬੱਸਾਂ ਬੰਦ ਕਰਤੀਆਂ। ਸੀ ਬੀ ਐਸ ਈ ਨੇ ਚਿੱਠੀ ਕੱਢਤੀ, ਚੰਡੀਗੜ੍ਹ ਤਾਂ ਕੋਈ ਮੋਰਚਾ ਹੀ ਨਹੀਂ ਆ।
ਫਿਰ ਉੱਥੇ ਏਡੇ ਏਡੇ ਬੈਰੀਕੇਡ ਲਾਤੇ। ਜਿਹੜਾ ਬੰਦਾ ਪਠਾਨਕੋਟ ਤੋਂ, ਤਰਨਤਾਰਨ ਤੋਂ, ਅੰਮ੍ਰਿਤਸਰ ਤੋਂ ਚੱਲ ਕੇ ਆਇਆ, ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ, ਅਬੋਹਰ ਤੋਂ ਚੱਲ ਕੇ ਆਇਆ, ਉਹਨੇ ਰਸਤੇ 'ਚ ਤਾਂ ਕੁਝ ਕਰਿਆ ਨਹੀਂ, ਫਿਰ ਇੱਥੇ ਕੀ ਕਰਨਾ ਸੀ ਉਹਨੇ? ਉਹ ਤਾਂ ਕੋਈ ਹਰਿਆਣੇ ਨਾਲ ਤਾਂ ਲੜਾਈ ਨਹੀਂ ਹੈ। ਐਡੇ ਐਡੇ ਬੈਰੀਕੇਡ ਤਾਂ ਲਾਏ ਨੇ ਕਿਉਂਕਿ ਪੰਜਾਬ ਸਰਕਾਰ ਨੇ ਲਾਏ ਨਹੀਂ, ਉਹਨਾਂ ਨੇ ਲਾਤੇ। ਹਾਲਾਂਕਿ ਪੰਜਾਬ ਸਰਕਾਰ ਵੀ ਕੋਈ ਐਂ ਤਾਂ ਹੈ ਨਹੀਂ ਵੀ ਬੜੀ ਕਿਸਾਨਾਂ ਦੇ ਨਾਲ ਹੈ, ਪਰ ਪੰਜਾਬ ਸਰਕਾਰ ਨੇ ਉੱਦਾਂ ਦਾ ਉਹਨੂੰ ਪਤਾ ਸੀ ਵੀ ਤਸ਼ੱਦਦ ਕਰਕੇ ਨਹੀਂ ਰਗੜੇ ਜਾਵਾਂਗੇ, ਉਹਨਾਂ ਨੇ ਤਸ਼ੱਦਦ ਨਹੀਂ ਕੀਤਾ। ਪਰ ਹਰਿਆਣੇ ਨੂੰ ਐਂ ਲੱਗਦਾ ਵੀ ਅਸੀਂ ਤਸ਼ੱਦਦ ਕਰਕੇ ਹੀ ਵੋਟਾਂ ਲੈ ਸਕਦੇ ਹਾਂ। ਹਾਲਾਂਕਿ ਹਰਿਆਣੇ ਦਾ ਕਿਸਾਨ ਵੀ ਵਿੱਚ ਹੈ, ਉਹ ਇਹ ਸੋਚਦਾ ਹੀ ਨਹੀਂ ਵੀ ਹਰਿਆਣੇ ਦਾ ਜਿਹੜਾ ਨੌਜਵਾਨ ਹੈ, ਕਿਸਾਨ ਹੈ ਐਡੀ ਗਿਣਤੀ 'ਚ ਉੱਥੇ, ਉਹ ਰਿਐਕਟ ਨਹੀਂ ਕਰੇਗਾ, ਉਹ ਪ੍ਰਤੀਕਿਰਿਆ ਨਹੀਂ ਕਰੇਗਾ। ਪਰ ਉਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਬੀਜੇਪੀ ਨੂੰ ਜਿੱਤੀ ਜਾਣਾ, ਇਹਨਾਂ ਦਾ ਤਾਂ ਸਹਾਰੇ ਤਾਂ ਇਹੋ ਗੱਲ ਹੈ ਵੀ ਇਹਨਾਂ ਨੂੰ ਕੁੱਟੋ। ਸੋ ਇਸ ਕਰਕੇ ਜਿਹੜਾ ਤੁਸੀਂ ਬਾਕੀ ਜਥੇਬੰਦੀਆਂ ਬਾਕੀ ਜਥੇਬੰਦੀਆਂ ਨੂੰ ਕੰਡਿਆਂ ਤੋਂ ਕਿਉਂ ਜਾਣਗੀਆਂ ਉਹ, ਜਦ ਇਹਨਾਂ ਨੇ ਬੁਲਾਏ ਨਹੀਂ, ਇਹਨਾਂ ਨੇ ਨਾਲ ਨਹੀਂ ਲਏ, ਆਕੀ ਹੋ ਕੇ ਆਏ ਨੇ ਇੱਥੇ, ਇਹਨਾਂ ਨੇ ਕਿਹੜਾ ਉਹਨਾਂ ਦੀ ਮੰਨੀ ਹੈ ਉਹ ਤਾਂ। ਪਰ ਜੇ ਤੁਸੀਂ ਕਿਤੇ ਤੁਹਾਡਾ ਭੈਣ ਭਰਾ ਨਾਲ ਦਾ ਗੁਆਂਢੀ ਦਾ ਉਹਨੂੰ ਕੋਈ ਕੁੱਟੇ, ਉਹਦੀ ਪੱਗ ਲਾਹੁਣ ਲੱਗ ਜੇ, ਉਹ ਤੁਹਾਡੀ ਜਮਾ ਹੀ ਨਾ ਮੰਨਦਾ ਹੋਵੇ, ਪਰ ਉਹਦਾ ਆ ਕੇ ਜਦ ਕੋਈ ਨਾ ਉਹਨੂੰ ਉਹਦੀ ਪੱਗ ਲਾਹੁਣ ਲੱਗ ਜੇ ਤੇ ਤੁਹਾਨੂੰ ਬਾਹਰ ਆਉਣਾ ਪਊਗਾ, ਤੁਹਾਨੂੰ ਕਹਿਣਾ ਪਊ ਵੀ ਅਸੀਂ ਇਹਦੇ ਨਾਲ ਆ। ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਹਦੀ ਗੱਲ ਦੇ ਨਾਲ ਸਹਿਮਤ ਹੋ, ਤੁਸੀਂ ਉਹ ਤਸ਼ੱਦਦ ਦੇ ਉਲਟ ਹੋ। ਉਗਰਾਹਾਂ ਜਥੇਬੰਦੀ ਨੇ ਚਾਰ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਬਿਆਨ ਦਿੱਤਾ ਸੀ ਵੀ ਸਰਕਾਰ ਇਹ ਬੈਰੀ ਕੋਲ ਅਜੇ ਗਏ ਨਹੀਂ ਸੀ ਉੱਥੇ, ਇਹ ਬਾਰਾਂ ਤਰੀਕ ਦਾ ਬਿਆਨ ਹੈ ਸ਼ਾਇਦ ਕਿ ਬੈਰੀ ਬੁਰੀਕੇਡ ਚੱਕਣੇ ਚਾਹੀਦੇ ਨੇ, ਉਹਨਾਂ ਨੂੰ ਜਾਣ ਦਾ ਅਧਿਕਾਰ ਹੈ। ਇਹ ਉਹਨਾਂ ਦੀ ਫਰਾਖ ਦਿਲੀ ਸੀ ਮੈਂ ਕਹਾਂਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਹੁਣ ਕੱਲ੍ਹ ਐਸਕੇਐਮ ਨੇ ਵੀ ਇਕੱਠੇ ਹੋਏ ਨੇ, ਉਗਰਾਹਾਂ ਗਰੁੱਪ ਨੇ ਵੀ ਕਿਹਾ ਵੀ ਅਸੀਂ ਰੇਲਾਂ ਰੋਕਾਂਗੇ, ਇਹਨਾਂ ਦੇ ਸਮਰਥਨ 'ਚ ਵੀ, ਸਮਰਥਨ ਮਤਲਬ ਜਿਹੜਾ ਇਹਨਾਂ 'ਤੇ ਤਸ਼ੱਦਦ ਹੋਇਆ ਉਹਦੇ ਉਲਟ।
ਨੀਤੀਆਂ ਤੇ ਨਹੀਂ,
ਨਾ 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 ਨੀਤੀਆਂ ਤੇ ਕਰ, ਨੀਤੀਆਂ ਤੇ ਉਹ ਨੀਤੀਆਂ ਤਾਂ ਉਹ ਉਹ ਤੇ ਲੜਾਈ ਕਰ ਰਹੇ ਨੇ। ਤੁਸੀਂ ਐਂ ਕਰੋ, ਜਿਹੜਾ ਇਹਨਾਂ ਨੇ ਡਿਮਾਂਡ ਚਾਰਟਰ ਪਾਇਆ ਅੰਗਰੇਜ਼ੀ, ਪੰਜਾਬੀ, ਹਿੰਦੀ ਤਿੰਨਾਂ 'ਚ ਹੀ ਹੈ, ਉਹ ਡਿਮਾਂਡ ਚਾਰਟਰ ਪੜ੍ਹ ਲਓ। ਜਿਹੜਾ ਉਗਰਾਹਾਂ ਗਰੁੱਪ ਨੇ ਪਾਇਆ ਉਹ ਪੜ੍ਹ ਲਓ, ਮੇਰੇ ਕੋਲ ਦੋਨੇ ਹੈਗੇ ਨੇ, ਦੋਨੇ ਕੋਈ ਨਾ, ਨੀਤੀਆਂ ਤਾਂ ਉਹੀ ਨੇ। ਸਵਾਲ ਇਹ ਹੈ ਵੀ ਜਿਵੇਂ ਲੜ ਰਹੇ ਨੇ, ਜਿੰਨੇ ਕੇ ਬੰਦੇ ਲੜ ਰਹੇ ਨੇ, ਉਹ ਤਰੀਕਾ ਹੈ ਨਹੀਂ ਠੀਕ, ਉਹ ਤਰੀਕੇ ਦੇ ਵਿੱਚੋਂ ਇਹ ਜਿੱਤ ਨਹੀਂ ਸਕਦੇ। ਉਦੋਂ ਹਾਲਤ ਹੋਰ ਸੀਗੇ, ਤੁਸੀਂ ਹੁਣ ਹਾਲਤ ਹੋਰ ਨੇ। ਇਹਨਾਂ ਹਾਲਤਾਂ 'ਚ ਜਿਹੜਾ ਸਟਰਗਲ ਹੈ, ਇਹ ਸਟਰਗਲ ਦਾ ਇਹ ਮੋਦੀ ਸਾਹਿਬ ਦਾ ਤਾਂ ਹੋ ਗਿਆ ਪੂਰਾ ਜਿੰਨਾ ਚਾਹੁੰਦੇ ਸੀ ਉਹ। ਹੁਣ ਜੇ ਹੋਰ ਵਧੂਗਾ ਸ਼ਾਇਦ ਮੋਦੀ ਸਾਹਿਬ ਨੂੰ ਫਾਇਦਾ ਵੀ ਹੋਵੇ, ਨੁਕਸਾਨ ਵੀ ਹੋ ਸਕਦਾ। ਇਹਨਾਂ ਦੋਹਾਂ ਧਿਰਾਂ ਦਾ ਇਹ ਹਾਲ ਹੋ ਗਿਆ, ਅੰਦੋਲਨਕਾਰੀਆਂ ਦਾ ਵੀ ਤੇ ਸਰਕਾਰ ਦਾ ਵੀ। ਕਹਿੰਦੇ ਸੱਪ ਦੇ ਮੂੰਹ ਕੋਹੜ ਕਿਰਲੀ, ਖਾਵੇ ਤਾਂ ਕੋਹੜੀ ਤੇ ਛੱਡੇ ਤਾਂ ਕਲੰਕੀ। ਹੁਣ ਜੇ ਸਰਕਾਰ ਇਹਨਾਂ ਨੂੰ ਐਦਾਂ ਹੀ ਜਾਣ ਦਿੰਦੀ ਹੈ ਤਾਂ ਕਲੰਕੀ, ਜੇ ਇਹਨਾਂ ਦੇ ਡਾਂਗ ਫੇਰਦੀ ਤਾਂ ਕੋਹੜੀ। ਇੱਦਾਂ ਹੀ ਇਹ ਜੇ ਇੱਦਾਂ ਹੀ ਆ ਜਾਂਦੇ ਨੇ ਗੱਲਬਾਤ ਜੀ ਕਰਕੇ ਵੀ ਕੋਈ ਨਹੀਂ ਜੀ ਹੋ ਗਈ ਗੱਲ, ਤਾਂ ਕੋਹੜੀ ਕਲੰਕੀ, ਜੇ ਉੱਥੇ ਡਾਂਗ ਖਾਣ ਨੂੰ ਤਿਆਰ ਹੁੰਦੇ ਫਿਰ ਕੋਹੜੀ। ਸੋ ਇਸ ਕਰਕੇ ਇਹਨਾਂ ਸਾ ਦੋਹੇ ਧਿਰਾਂ ਫਸੀਆਂ ਹੋਈਆਂ ਨੇ। ਪਰ ਲੋਕਾਂ ਦੇ ਸਾਹਮਣੇ ਇੱਕ ਗੱਲ ਆਈ ਹੈ ਵੀ ਜੇ ਸਰਕਾਰ ਜ਼ਿਆਦਤੀ ਕਰਦੀ ਹੋਵੇ, ਹੁਕਮਰਾਨ ਜ਼ਿਆਦਤੀ ਕਰਦਾ ਹੋਵੇ, ਉਦੋਂ ਨਾਬਰੀ ਤਾਂ ਦਿਖਾਉਣੀ ਹੁੰਦੀ ਆ।
ਅੱਛਾ ਸਰ, ਤੁਸੀਂ ਹੁਣ ਗੱਲ ਕੀਤੀ ਹੈ ਕਿ ਇਹ ਉਹਨਾਂ ਕੋਲ ਕਿਹੜਾ ਪੁੱਛ ਕੇ ਆਏ ਨੇ, ਐਸਕੇਐਮ ਕੋਲ, ਬਾਕੀਆਂ ਕੋਲ। ਪੰਨੂ ਪੰਧੇਰ ਦੀ ਸਟੇਜ ਅਲੱਗ ਲੱਗੀ ਸੀ ਜਦੋਂ ਦਿੱਲੀ ਮੋਰਚਾ ਚੱਲਦਾ ਪਿਆ ਸੀ, ਡੱਲੇਵਾਲ ਸਾਹਿਬ ਇਸ ਪਾਸੇ ਸਨ, ਸੁਰਜੀਤ ਸਿੰਘ ਫੂਲ ਵੀ ਬੱਤੀ ਜਥੇਬੰਦੀਆਂ ਵਿੱਚ ਮੌਜੂਦ ਸਨ। ਤੁਸੀਂ ਕਹਿੰਦੇ ਕਿ ਪੁੱਛ ਕੇ ਨਹੀਂ ਆਏ।
ਕੀ ਵਾਕਈ ਮੀਟਿੰਗ ਤਾਂ ਹੋਈ ਹੋਏਗੀ ਇਹਨਾਂ ਦੇ ਵਿੱਚ? ਜੇ ਇਹਨਾਂ ਨੇ ਗੱਲ ਨਹੀਂ ਮੰਨੀ ਤਾਂ ਆ ਗਏ ਨੇ, ਇਕੱਲੇ ਆ ਗਏ ਨੇ। ਹੁਣ ਸਵਾਲ ਇਹ ਹੁੰਦਾ ਪਿਆ ਕਿ ਬਾਕੀ ਕਿਉਂ ਨਹੀਂ ਆ ਰਹੇ ਪਿੱਛੇ?
ਕਿਉਂ ਆਉਣ, ਕਿਉਂ ਆਉਣ? ਤੁਸੀਂ ਬੱਤੀ ਬੰਦਿਆਂ ਦੇ ਵਿੱਚੋਂ ਚਾਰ ਬੰਦੇ ਮੰਨ ਲਓ, ਉਹ ਕਹਿੰਦੇ ਜੀ ਆਹ ਕਰਨਾ ਚਾਹੀਦਾ, ਉਹ ਉਹ ਕਹਿੰਦੇ ਅਸੀਂ ਤਾਂ ਕਰਦੇ ਨਹੀਂ, ਫਿਰ ਬਾਕੀ ਕਿਉਂ ਜਾਣਗੇ? ਮੈਂ ਟ੍ਰੇਡ ਯੂਨੀਅਨ ਲੀਡਰ ਹਾਂ, ਇੱਥੇ ਸਾਡੀ ਤਨਾ ਤਣੀ ਸੀ ਸਰਕਾਰ ਨਾਲ। ਸਾਡਾ ਇੱਕ ਡਾਕਟਰ ਮਾਰਤਾ ਸੀ, ਉਹਦੇ ਉੱਤੇ ਇੱਕ ਜਿੰਨਾ ਜਿਹੜੇ ਜ਼ਿਲ੍ਹੇ ਦਾ ਮਾਰਿਆ ਨਹੀਂ ਸੌਰੀ ਕੁੱਟਿਆ ਸੀ ਕਿਸੇ ਸਿਆਸਤਦਾਨ ਨੇ, ਤੇ ਜਿਹੜੇ ਜ਼ਿਲ੍ਹੇ ਦਾ ਡਾਕਟਰ ਸੀ ਉਹ ਜ਼ਿਲ੍ਹੇ ਦਾ ਨੁਮਾਇੰਦਾ, ਮੈਨੂੰ ਕਹਿਣਾ ਨਹੀਂ ਚਾਹੀਦਾ, ਉਹ ਆਰ ਐਸ ਐਸ ਦਾ ਹੀ ਸੀ। ਉਹ ਕਹੇ ਜੀ ਅਸੀਂ ਡਾਇਰੈਕਟਰ ਨੂੰ ਮਿਲ ਲੈਂਦੇ ਹਾਂ। ਮੈਂ ਕਿਹਾ ਡਾਇਰੈਕਟਰ ਨੂੰ ਮਿਲ ਕੇ ਕੀ ਕਰਨਾ ਬਈ? ਸਾਡੀ ਕਮੇਟੀ ਬਣੀ ਹੋਈ ਸੀ ਗਿਆਰਾਂ ਬੰਦਿਆਂ ਦੀ, ਗਿਆਰਾਂ ਬੰਦਿਆਂ ਨੇ ਯੂਨੈਨਿਮਸਲੀ ਫੈਸਲਾ ਕਰਨਾ ਸੀ। ਤੇ ਡਾਇਰੈਕਟਰ ਨੂੰ ਮਿਲਦੇ। ਮੈਂ ਕਿਹਾ ਡਾਇਰੈਕਟਰ ਨੂੰ ਮਿਲ ਕੇ ਕੀ ਕਰਨਾ? ਡਾਇਰੈਕਟਰ ਨੇ ਜੇ ਕਹਤਾ ਕੱਲ੍ਹ ਨੂੰ ਹੜਤਾਲ ਨਾ ਕਰੋ, ਫਿਰ ਆਪਾਂ ਉਹ ਡਾਇਰੈਕਟਰ ਆਪਣੇ ਉਲਟ ਹੋ ਜੂ, ਤੇ ਆਪਣੇ ਨਾਲ ਤਾਂ ਉਹਨੇ ਕਹਿਣਾ ਨਹੀਂ। ਸੋ ਇਸ ਕਰਕੇ ਆਪਾਂ ਡਾਇਰੈਕਟਰ ਨੂੰ ਕਹਿੰਦਾ ਮਿਲਣਾ, ਆਪਾਂ ਸੈਕਟਰੀ ਨੂੰ, ਮੰਤਰੀ ਨੂੰ ਮਿਲ ਲਏ, ਆਪਾਂ ਹੜਤਾਲ ਕਰਾਂਗੇ। ਕਹਿੰਦਾ ਇਹ, ਮੈਂ ਕਿਹਾ ਸਾਡੇ ਅਸੀਂ ਹਰ ਇੱਕ ਨੂੰ ਵੀਟੋ ਪਾਵਰ ਦਿੱਤੀ ਸੀ। ਮੈਂ ਕਿਹਾ ਅੱਛਾ, ਅਸੀਂ ਆਹ ਸਤਾਰਾਂ ਸੈਕਟਰ ਵਾਲਾ ਜਿਹੜਾ ਚੱਕਰ ਜਾ ਉਹ ਉਹ ਨੌ ਵਾਲਾ ਉੱਥੇ ਆਏ ਅੱਗੇ, ਉਦੋਂ ਹੁੰਦਾ ਆ ਘਾਹ ਮੈਦਾਨ ਜਾ, ਅਸੀਂ ਉੱਥੇ ਬਹਿ ਗਏ। ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਵੀਟੋ ਯੂਜ਼ ਕਰ। ਹਰ ਗਿਆਰਾਂ ਬੰਦਿਆਂ ਕੋਲ ਵੀਟੋ ਸੀ ਵੀ ਜੇ ਸਟੇਟ ਕਮੇਟੀ ਦਾ ਫੈਸਲਾ ਕਿਸੇ ਨੇ ਉਲਟਾਉਣਾ ਹੈ ਤਾਂ ਉਹ ਵੀਟੋ ਯੂਜ਼ ਕਰੇਗਾ, ਬਹੁਤ ਸੰਮਤੀ ਦਾ ਫੈਸਲਾ ਨਹੀਂ ਹੋਏਗਾ, ਤੂੰ ਵੀਟੋ ਕਰ ਆਪਦੀ ਯੂਜ਼। ਉਹਨੂੰ ਪਤਾ ਸੀ ਜੇ ਵੀਟੋ ਯੂਜ਼ ਕਰੀ ਕੱਲ੍ਹ ਨੂੰ ਜਵਾਬ ਕਿਵੇਂ ਦੇਊਗਾ। ਚਲੋ ਜੀ ਨਹੀਂ ਕਰੀ ਯੂਜ਼। ਉੱਥੇ ਜਾ ਕੇ ਫੇਰ ਭੜਕਾਤੇ, ਐਸੋਸੀਏਸ਼ਨ 'ਚ ਪੁੱਛਣ ਲੱਗ ਗਏ, ਤੁਸੀਂ ਐਂ ਕਰਿਆ, ਤੁਸੀਂ ਸਾਡੀ ਗੱਲ ਨਹੀਂ ਮੰਨੀ, ਬੰਦਾ ਸਾਡਾ ਕੁੱਟਿਆ ਗਿਆ ਸੀ। ਮੈਂ ਉਹ ਡਾਕਟਰ ਕੁੱਟਿਆ ਗਿਆ ਸੀ, ਤੁਹਾਡਾ ਨਹੀਂ ਸੀ, ਤੁਹਾਡੇ ਜ਼ਿਲ੍ਹੇ 'ਚ ਪੋਸਟਡ ਸੀ, ਭੁਲੇਖਾ ਨਾ ਰੱਖਿਓ। ਮੈਂ ਤਾਂ ਇੰਨੀ ਗੱਲ ਕਰ ਰਿਹਾ ਸੀ, ਇੱਕ ਬੰਦਾ ਖੜਾ ਹੋਇਆ ਬੜਾ ਤਕੜਾ ਸੁਪਰ ਸਪੈਸ਼ਲਿਸਟ ਆ ਉਹ, ਉਹ ਮੈਨੂੰ ਕਹਿੰਦਾ ਡਾਕਟਰ ਗਰਗ ਤੁਸੀਂ ਜਨਰਲ ਸੈਕਟਰੀ ਹੋ, ਮੈਂ ਤੁਹਾਨੂੰ ਪ੍ਰਧਾ- ਤੇ ਪ੍ਰਧਾਨ ਨੂੰ ਪੁੱਛਣਾ ਚਾਹੁੰਦਾ ਵੀ ਇਹ ਐਸੇ ਬੰਦੇ ਨੂੰ ਬੋਲਣ ਵਾਸਤੇ ਤੁਸੀਂ ਮੀਟਿੰਗ ਕਰਾਈ ਆ? ਉਹ ਦੇਖੇ, ਫੇਰ ਕਹਿੰਦਾ ਉਹਨੂੰ ਐਡਰੈਸ ਕਰਕੇ ਕਹਿੰਦਾ ਮੈਂ ਤੁਹਾਨੂੰ ਪੁੱਛਦਾ ਵੀ ਉੱਥੇ ਗਿਆਰਾਂ ਬੰਦੇ ਸੀ ਨਾ ਆਪਣੇ ਚੁਣੇ ਹੋਏ ਨੇ, ਬਾਕੀ ਦਸ ਨੇ ਕੀ ਕਿਹਾ ਤੁਹਾਨੂੰ ਪਤਾ, ਤੁਹਾਡੀ ਕਿਉਂ ਮੰਨੀ ਜਾਵੇ? ਫਿਰ ਚੁੱਪ। ਸੋ ਇਸ ਕਰਕੇ ਜਦ ਬੰਦਾ ਬਾਈਕਾਟ ਕਰਕੇ ਆਉਂਦਾ ਤੇ ਫਿਰ ਉਹਦੇ ਨਾਲ ਕਿਉਂ ਜਾਊਗਾ? ਇਹ ਇਹ ਮਨਮਰਜ਼ੀ ਨਾਲ ਆਏ ਨੇ ਵੀ ਅਸੀਂ ਤਾਂ ਜਾਵਾਂਗੇ ਜੀ, ਫਿਰ ਜਾਣ। ਪਰ ਇਸ ਗੱਲ ਦੇ ਬਾਵਜੂਦ ਕਿ ਮਨਮਰਜ਼ੀ ਨਾਲ ਆਏ ਨੇ, ਇਹਨਾਂ ਨਾਲੋਂ ਦਰ- ਜ਼ਿਆਦਾ ਦਰਿਆਦਿਲ ਨੇ ਬਾਕੀ ਦੇ। ਜਦ ਇਹਨਾਂ ਦੇ ਕੁੱਟ ਪੈਣ ਤੋਂ ਪਹਿਲਾਂ ਉਹਨਾਂ ਨੇ ਆਖਿਆ ਵੀ ਇਹ ਨਹੀਂ ਪਾਉਣੀ ਚਾਹੀਦੀ, ਆਹ ਕੁਛ ਨਹੀਂ ਕਰਨਾ ਚਾਹੀਦਾ, ਤੇ ਹੁਣ ਜਦ ਕੁੱਟ ਪਈ ਉਹਨਾਂ ਆਖਿਆ ਅਸੀਂ ਰੇਲਾਂ ਰੋਕਾਂਗੇ। ਇਹਨਾਂ ਦੀ ਮਦਦ ਕਰੀ ਆ ਉਹਨਾਂ ਨੇ, ਉਹ ਜ਼ਿਆਦਾ ਦਰਿਆਦਿਲ ਨੇ, ਹਾਲਾਂਕਿ ਉਹਨਾਂ ਦਾ ਬਾਈ ਹੈ।
ਸਰ, ਯੂਥ ਕੀ ਕਰੇ? ਮੇਰਾ ਤਾਂ ਮੈਂ ਸਵਾਲ ਹੈ, ਕੱਲ ਯੂਥ ਕਹਿ ਰਿਹਾ ਸੀ ਕਿ ਅਸੀਂ ਤਾਂ ਜਾਵਾਂਗੇ ਅੱਗੇ। ਯੂਥ ਕੀ ਕਰੇ? ਬਾਰ-ਬਾਰ ਭਰੋਸਾ ਕਰਕੇ ਜੇ ਕਿਸਾਨਾਂ ਨਾਲ ਚਲੇ ਜਾਂਦੇ ਨੇ, ਫਿਰ ਦੁਬਾਰਾ ਚਲੇ ਗਏ ਨੇ, ਯੂਥ ਕਿਹੜੇ ਪਾਸੇ ਜਾਵੇ? ਯੂਥ
ਕਿਹੜੀ ਯੂਥ ਕਹਿੰਦੇ ਤੁਸੀਂ? ਪਹਿਲਾਂ ਵੀ ਇੱਕ ਯੂਥ ਸੀ ਜਿਹੜੀ ਲਾਲ ਕਿਲੇ ਤੇ ਗਈ ਸੀ, ਉਦੋਂ ਵੀ ਇਹੀ ਪ੍ਰਚਾਰ ਕਰੇ ਜਾਂਦੇ ਯੂਥ ਕਿੱਧਰ ਜਾਵੇ, ਯੂਥ ਕਿੱਧਰ ਜਾਵੇ। ਉਹ ਯੂਥ ਕਿੱਥੇ ਸੀ? ਇੱਕ ਯੂਥ ਦਾ ਲੀਡਰ ਸੀ, ਉਹ ਗਿਆ ਉੱਥੇ ਰਾਜਸਥਾਨ 'ਚ, ਕਹਿੰਦਾ ਤੁਸੀਂ ਇੱਥੇ ਬਾਰਡਰ ਤੇ ਥੋੜ੍ਹਾ ਬੈਠਣ ਆਏ ਹੋ। ਜਿਹੜੇ ਜਥੇਬੰਦੀ ਤੋਂ ਬਿਨਾਂ ਲੋਕ ਆਏ ਸੀ, ਕਿਉਂਕਿ ਲੋਕ ਤਾਂ ਬਹੁਤ ਦੂਜੇ ਆਮ ਸਮਰ- ਸਧਾਰਨ ਵੀ ਆ ਗਏ ਸੀ ਨਾ ਨਾਲ ਕਿਸਾਨ, ਉਹ ਉੱਠ ਕੇ ਨਾਲ ਤੁਰ ਪਏ ਉਹਦੇ। ਹਾਂ, ਅੱਗੇ ਆ ਕੇ ਪੁਲ ਤੇ ਬਹਿ ਗਏ, ਉੱਥੋਂ ਲੰਘਣ ਨਹੀਂ ਦਿੱਤਾ। ਉਹ ਮੁੜ ਕੇ ਗਿਆ ਹੀ ਨਹੀਂ ਉੱਥੋਂ, ਵਿਚਾਰਿਆਂ ਨੂੰ ਕੋਈ ਲੰਗਰ ਵੀ ਪਹੁੰਚਾਉਣ ਵਾਲਾ ਨਹੀਂ ਸੀ। ਫਿਰ ਇੱਕ ਦਿਨ ਵੀ ਦਿੱਲੀ ਦਾ ਰੋਕ ਦੋ ਜੀ ਰਸਤੇ ਰਸਤੇ, ਦੋ ਕੁ ਦਿਨ ਬੈਂਚ ਮੁੰਜੇ ਲਾਏ, ਲੋਕਾਂ ਦੀ ਬੇਇੱਜ਼ਤੀ ਬੁੱਜ਼ਤੀ ਹੋਈ, ਫਿਰ ਮੁੜ ਕੇ ਉਹ ਵੀ ਨਹੀਂ ਲੱਭੇ।
ਕਿਹੜੀ ਯੂਥ ਦੀ ਗੱਲ ਕਰਦੇ ਹੋ ਤੁਸੀਂ? ਉਹ ਯੂਥ ਜਿਹਨੇ ਜਾ ਕੇ ਛੱਬੀ ਜਨਵਰੀ ਨੂੰ ਝੰਡਾ ਚੜਾਉਣ ਦੇ ਉੱਤੇ ਜਿੱਦ ਕਰੀ ਸੀ, ਬਾਅਦ ਦੇ ਵਿੱਚ ਕਿਹਾ ਵੀ ਅਸੀਂ ਤਾਂ ਪੁਲਿਸ ਦੀ ਮਦਦ ਕਰਨ ਆਏ ਸੀ, ਉਹ ਯੂਥ ਹੈ। ਫਿਰ ਜੇ ਉਹ ਯੂਥ ਹੈ, ਉਹ ਕਿਸਾਨਾਂ ਦਾ ਅੰਦੋਲਨ ਨਹੀਂ ਚਲਾ ਸਕਦੀ। ਉਹ ਯੂਥ ਨੇ ਨਹੀਂ ਜਿੱਤਿਆ। ਯੂਥ ਦਾ ਬਹੁਤ ਵੱਡੀ ਭੂਮਿਕਾ ਹੈ। ਜੋਸ਼ ਤੇ ਹੋਸ਼ ਦੋਨੇ ਚਾਹੀਦੇ ਨੇ। ਸਿਆਣੀ ਲੀਡਰਸ਼ਿਪ ਦੇ ਹੋਸ਼ ਹੁੰਦਾ ਤੇ ਇਹਨਾਂ ਦਾ ਜੋਸ਼ ਹੁੰਦਾ, ਦੋਨਾਂ ਦੀ ਲੋੜ ਹੁੰਦੀ ਹੈ, ਔਰ ਉਹ ਦੋਨੇ ਇਕੱਠੇ ਸੀ ਉੱਥੇ। ਮੈਂ ਉਸ ਮੋਰਚੇ ਜਾ ਕੇ ਆਇਆ, ਮੈਂ ਯੂਥ ਨਾਲ ਗੱਲ ਕਰੀ ਹੈ, ਕੋਈ ਐ ਮੈਂ ਹਵਾ ਚੋਂ ਨਹੀਂ ਗੱਲ ਕਰ ਰਿਹਾ, ਔਰ ਪੂਰੀ ਯੂਥ ਨਾਲ ਹੀ, ਕੋਈ ਉਸ ਨੂੰ ਨਹੀਂ ਬਿਠਾਇਆ ਵਿੱਚ, ਪੂਰਾ ਦਿਨ ਵੀ ਕੋਈ ਨਹੀਂ ਕਰੋ ਸਵਾਲ ਜਿਹੜੇ ਕਰਨੇ ਨੇ। ਇਹ ਛੱਬੀ ਜਨਵਰੀ ਦੀ ਘਟਨਾ ਤੋਂ ਬਾਅਦ ਕਰੀਏ, ਨਾਲੇ ਜਦ ਮੋਰਚਾ ਲੰਬਾ ਹੋ ਰਿਹਾ ਸੀ। ਸੋ ਐ ਨਹੀਂ ਹੈ, ਉਹੀ ਯੂਥ, ਉਹ ਵੀ ਯੂਥ ਹੀ ਸੀ। ਅਸੀਂ ਜਾ ਰਹੇ ਸੀ ਉੱਥੇ ਦਿੱਲੀ ਦੇ ਲਾਗੇ, ਜਿਹੜਾ ਇਹਦੇ ਟਿੱਕਰੀ ਬਾਰਡਰ ਵਾਲੇ ਪਾਸੇ ਆ, ਉੱਥੋਂ ਅਸੀਂ ਲੰਘ ਰਹੇ ਸੀ, ਟਰੱਕ ਟਰੈਕਟਰ ਖੜੇ ਸੀ, ਤੇ ਉਹ ਜਦ ਅਸੀਂ ਲੰਘਣ ਲੱਗੇ, ਅਸੀਂ ਪਰਸਨਲ ਵਿਜ਼ਿਟ ਤੇ ਗਏ ਹੋਏ ਸੀ, ਉੱਥੇ ਜੀ ਜਾਮ ਲੱਗਿਆ ਹੋਇਆ, ਪੁਲਿਸ ਨੇ ਜਾਮ ਨਹੀਂ ਖੁਲ੍ਹਾਇਆ। ਹਾਲਾਂਕਿ ਕਿਸਾਨਾਂ ਦੇ ਟਰੈਕਟਰ ਤਾਂ ਇੱਕ ਪਾਸੇ ਖੜੇ ਸੀ, ਮੇਨ ਰੋਡ ਤੇ ਜਿੱਥੋਂ ਟਰੱਕ ਜਾਂਦਾ ਸੀ, ਤੇ ਆਪਸ ਵਿੱਚ ਲੜਾਈ ਹੋ ਗਈ ਉਹ ਦੋ ਟਰੱਕ ਵਾਲਿਆਂ ਦੀ। ਪੁਲਿਸ ਜਾਮ ਨਹੀਂ ਖੁਲ੍ਹਾ ਸਕੀ। ਉਹਨਾਂ ਨੌਜਵਾਨਾਂ ਨੇ ਕਿਸੇ ਨੂੰ ਕੁਛ ਨਹੀਂ ਕਿਹਾ, ਪੰਦਰਾਂ ਮਿੰਟ 'ਚ ਜਾਮ ਖੁਲ੍ਹਾਤਾ। ਫਿਰ ਵਿੱਚੋਂ ਜਿਵੇਂ ਸਾਡੇ ਵਰਗੇ ਜਿਹੜੀ ਛੋਟੀ ਜਿਹੀ ਟੈਕਸੀ ਲੈ ਕੇ ਜਾ ਰਹੇ ਨੇ, ਉਹਨੇ ਕਿਹਾ ਜੀ ਆਹ ਤਾਂ ਤੁਸੀਂ ਸਾਡੇ ਟਰੈਕਟਰਾਂ ਦੇ ਵਿੱਚੋਂ ਦੀ ਉਹ ਕੱਢ ਲਓ। ਆਪ ਲੰਘਵਾਏ ਉਹ। ਅਸੀਂ ਅੱਗੇ ਕੱਢਿਆ, ਅੱਗੇ ਖਾਈ ਜਿਹੀ ਪੱਟੀ ਹੋਈ ਸੀ, ਕਿਉਂਕਿ ਟਰੈਕਟਰਾਂ ਦੇ ਆਲਦਾ ਤਾਂ ਪਾਣੀ ਪੂਣੀ ਡੁੱਲਦਾ ਹੀ ਆ, ਉਹ ਚੋਂ ਗੱਡੀ ਜੀ ਫਸ ਗਈ। ਮੈਂ ਉੱਤਰ ਕੇ, ਤੇ ਮੇਰੀ ਵਾਈਫ ਨਾਲ ਸੀ, ਮੈਂ ਕਿਹਾ ਉੱਤਰ ਵੀ ਆਪਾਂ ਇਹਨੂੰ ਧੱਕਾ ਲਾਉਣੇ ਆ। ਉਹ ਭੱਜ ਕੇ ਆਏ ਚਾਰ ਨੌਜਵਾਨ, ਬਿਲਕੁਲ ਨੌਜਵਾਨ, ਜਿਹੜੇ ਸਾਨੂੰ ਕੁਛ ਨਹੀਂ ਜਾਣਦੇ ਵੀ ਅਸੀਂ ਕੌਣ ਆ ਕੌਣ ਨਹੀਂ। ਬਾਊ ਜੀ ਤੁਸੀਂ ਬੈਠੋ, ਕੋਈ ਨਹੀਂ, ਅਸੀਂ ਕੱਢਦੇ ਹਾਂ। ਚਲੋ ਮੈਂ ਤਾਂ ਨਾਲ ਲੱਗ ਗਿਆ, ਮੇਰੀ ਵਾਈਫ ਉੱਤਰ ਕੇ ਖੜੀ ਰਹੀ। ਤੇ ਜਦ ਉਹਨਾਂ ਨੇ ਗੱਡੀ ਕੱਢਤੀ, ਮੈਂ thank you ਕਹਿੰਦਾ ਜੀ thank you ਦੀ ਕੀ ਲੋੜ ਹੈ, ਇਹ ਤਾਂ ਸਾਡੀ ਖਾਈ ਸੀ, ਗੱਡੀ ਤੁਹਾਡੀ ਫਸ ਗਈ, ਸਾਨੂੰ ਤਾਂ ਕੱਢਣੀ ਆਉਂਦੀ ਸੀ। ਇਹ ਸੀ ਯੂਥ। ਸੋ ਯੂਥ ਐ ਨਾ ਸਮਝੋ ਵੀ ਯੂਥ ਬੇਵਕੂਫ ਹੁੰਦੀ ਹੈ, ਯੂਥ ਸਿਆਣੀ ਹੁੰਦੀ ਹੈ, ਯੂਥ ਜੋਸ਼ ਨਾਲ ਕੰਮ ਕਰ ਸਕਦੀ ਹੈ। ਉਹ ਯੂਥ ਹੀ ਸੀ ਜਿਹੜੀ ਉੱਥੇ ਰੋਜ਼ ਸਫਾਈ ਕਰਦੀ ਸੀ, ਉਹ ਯੂਥ ਹੀ ਸੀ ਜਿਹੜੀ ਬਜ਼ੁਰਗਾਂ ਨੂੰ ਦਵਾਈਆਂ ਦਿੰਦੀ ਸੀ, ਉਹ ਯੂਥ ਹੀ ਸੀ ਜਦ ਮੀਂਹ ਪੈ ਗਿਆ ਉਹਨੇ ਸਾਰੇ ਗਿੱਲੇ ਵਿਛਾਉਣੇ ਸਾਫ਼ ਕਰ ਰਹੀ ਹੈ, ਉਹ ਯੂਥ ਹੀ ਸੀ ਜਦ ਕੋਈ ਬੰਦੇ ਬਜ਼ੁਰਗ ਉੱਠ ਕੇ ਜਾ ਕੇ ਖਾਣਾ ਨਹੀਂ ਖਾ ਸਕਦਾ ਉਹਨੂੰ ਲਿਆ ਕੇ ਲੰਗਰ ਦੇ ਰਹੀ ਹੈ, ਉਹ ਯੂਥ ਹੀ ਸੀ ਜਿਹੜੇ ਉੱਥੇ ਬਰਤਨ ਸਾਫ਼ ਕਰ ਰਹੀ ਹੈ, ਉਹ ਯੂਥ ਹੀ ਸੀ ਜਿਹੜੀ ਉੱਥੇ ਸਿਕਿਉਰਿਟੀ ਕਰ ਰਹੀ ਸੀ ਸਰਕਾਰ ਜਦ ਉੱਥੇ ਹੇਰਾਫੇਰੀ ਕਰਨਾ ਚਾਹੁੰਦੀ ਸੀ। ਐ ਨਾ ਸਮਝੋ ਵੀ ਯੂਥ ਕੁਛ ਨਹੀਂ, ਯੂਥ ਦਾ ਆਪਦਾ ਇੱਕ ਮਹੱਤਵ ਹੈ। ਸੋ ਯੂਥ, ਹਾਂ, ਜੇ ਚਾਰ ਬੰਦੇ ਰੌਲਾ ਪਾਉਣ ਵਾਲੇ, ਨਾਅਰੇ ਲਾਉਣ ਵਾਲੇ, ਉਹਨਾਂ ਨੂੰ ਤੁਸੀਂ ਯੂਥ ਮੰਨਦੇ ਹੋ, ਮੈਂ ਤਾਂ ਉਹਨਾਂ ਨੂੰ ਮੰਨਦਾ ਨਹੀਂ। ਉਸ ਯੂਥ ਨੇ ਇੱਥੇ ਰੈਲੀ ਕਰ ਲਈ, ਉਦੋਂ ਅੰਦੋਲਨ ਚੱਲ ਰਹੀ ਸੀ ਅਜੇ, ਨਰਾਜ ਰੈਲੀ ਹੋਈ ਸੀ ਨਾ, ਕੀ ਨਿਕਲਿਆ ਉਹਦਾ? ਫਿਰ ਉਸ ਯੂਥ ਨੂੰ ਕਹਤਾ ਜੋ ਹਰਿਆਣੇ ਵਾਲਿਆਂ ਨੇ ਸਾਡਾ ਬੰਦਾ ਫੜ ਲਿਆ ਸੀ ਭਰਾ, ਉਹ ਕੁੱਟ ਕੇ ਸੁੱਟ ਗਏ। ਕਾਹਦੇ ਵਾਸਤੇ? ਕਿ ਜੋ ਫਲਾਣੇ ਲੀਡਰ ਨੂੰ ਫੜਨਾ ਸੀ, ਉਹ ਤਾਂ ਲੀਡਰ ਰੋਜ਼ ਐਲਾਨ ਕਰਦਾ ਸੀ ਮੈਂ ਫਲਾਣੀ ਥਾਂ ਤੇ ਆ।
ਉਹਨੂੰ ਫੜਨ ਵਾਸਤੇ ਕਿਤੇ ਐਂ ਲੱਭਣਾ ਪੈਣਾ ਸੀ। ਇਹ ਬੁੱਢੀਆਂ ਨੂੰ ਗਿੱਧੇ ਨਾ ਸਿਖਾਉਣ, ਇਹ ਸਭ ਪਤਾ ਹੁੰਦਾ।
ਅੱਛਾ, ਇੱਕ ਆਖਰੀ ਸਵਾਲ ਹੈ, ਇੱਕ ਆਖਰੀ ਕਮੈਂਟ ਕਰਨਾ। ਚਲੋ ਮੀਟਿੰਗ ਹੁੰਦੀ ਰਹੇਗੀ, ਮੋਰਚਾ ਲੱਗਿਆ ਹੋਇਆ ਏ, ਹੁਣ ਅੱਗੇ ਕੀ ਹੋਣਾ ਚਾਹੀਦਾ? ਮੈਂ ਸਵਾਲ ਤਾਂ ਕਰ ਰਿਹਾ, ਜਦੋਂ ਵੀ ਇਲੈਕਸ਼ਨ ਨੇੜੇ ਆਉਂਦੀ ਹੈ, ਪੁਲਵਾਮਾ ਆਪਾਂ ਨੂੰ ਪਤਾ ਹੈ, ਪੰਦਰਾਂ ਲੱਖ ਦੀ ਗੱਲ ਪਤਾ, ਜੇ ਪਿੱਛੇ ਜਾਈਏ ਸਭ ਨੂੰ ਇਹ ਚੀਜ਼ਾਂ ਜ਼ਿਹਨ ਵਿੱਚ ਹੈਗੀਆਂ, ਤੁਹਾਨੂੰ ਜ਼ਿਆਦਾ ਇਸ ਬਾਰੇ ਗਿਆਨ ਹੈਗਾ। ਪਰ ਜਦੋਂ ਰਾਮ ਮੰਦਿਰ ਤੁਸੀਂ ਕਹਿੰਦੇ ਹੋ ਵੀ ਚੱਲਿਆ ਨਹੀਂ, ਉਹ ਕਿਸਾਨੀ ਹੁਣ ਇੱਥੇ ਕਿਸਾਨ ਆ ਕੇ ਬੈਠ ਗਏ ਨੇ, ਤੁਸੀਂ ਕਹਿੰਦੇ ਹੋ ਨਾ ਸਰਕਾਰ ਅੱਗੇ ਜਾਣ ਜੋਗੇ, ਨਾ ਪਿੱਛੇ ਜੋਗੇ, ਨਾ ਮੋਰਚਾ ਅੱਗੇ ਜਾਣ ਜੋਗਾ, ਨਾ ਪਿੱਛੇ ਜਾਣ ਜੋਗਾ। ਜੇ ਬਾਗੀ ਹੋ ਕੇ ਜਾਂ ਇਹਨਾਂ ਦੇ ਖਿਲਾਫ ਆ ਕੇ ਇੱਥੇ ਬੈਠ ਵੀ ਗਏ ਨੇ, ਹੁਣ ਇਹ ਤਾਂ ਹੈ ਨਹੀਂ ਵੀ ਪੁਲਿਸ ਦੇ ਤਸ਼ੱਦਦ ਕਰੇ, ਸਰਕਾਰ ਤਸ਼ੱਦਦ ਕਰੇ, ਪਰ ਜੋ ਸਰਕਾਰ ਬਾਰ-ਬਾਰ ਅਨਾਉਂਸਮੈਂਟ ਕਰ ਰਹੀ ਹੈ ਇਸ ਸਮੇਂ ਬਾਰਡਰਾਂ ਦੇ ਉੱਤੇ, ਹਰਿਆਣੇ ਉੱਤੇ ਖੜ੍ਹ ਕੇ ਵੀ ਪਿੱਛੇ ਚਲੇ ਜਾਓ ਨਹੀਂ ਤਾਂ ਅਸੀਂ ਐਕਸ਼ਨ ਵਾਲੇ ਮੋਡ ਵਿੱਚ ਆ ਸਕਦੇ ਹਾਂ। ਜੇ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਉੱਥੇ ਕਿਸਾਨ ਦੀ ਮੌਤ ਹੋ ਜਾਂਦੀ ਹੈ ਜਾਂ ਤਾਦਾਦ ਵੱਧ ਜਾਂਦੀ ਹੈ, ਫਿਰ ਰਿਐਕਟ ਤਾਂ ਪੂਰੀ ਦੁਨੀਆ ਵਿੱਚ ਹੋਏਗਾ। ਇਹ ਤਸਵੀਰ ਦੇਸ਼ ਤੋਂ ਬਾਹਰ ਜਦੋਂ ਜਾਏਗੀ ਉਦੋਂ ਕੀ ਰਿਐਕਸ਼ਨ ਹੋਏਗਾ? ਜੋ ਆਪਾਂ ਬਾਰ-ਬਾਰ ਡੈਮੋਕ੍ਰੇਸੀ ਦੀ ਗੱਲ ਕਰਨੇ ਇੰਡੀਆ ਦੀ, ਕਿ ਮੋਦੀ ਦੀ ਛਵੀ ਖਰਾਬ ਹੋਏਗੀ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਵੋਟਾਂ ਵੀ ਲਈਆਂ ਜਾ ਸਕਦੀਆਂ ਨੇ, ਇਹ ਦੋ ਚੀਜ਼ਾਂ ਕਿਵੇਂ ਹੋ ਸਕਦੀਆਂ ਨੇ?
ਦੇਖੋ, ਗੱਲ ਇਹ ਆ, ਪੁਲਿਸ ਇਹ ਅਨਾਉਂਸ ਕਰਕੇ ਇਸ ਵਾਸਤੇ ਕਹਿੰਦੀ ਧੀਏ ਨਹੀਂ ਤੂੰ ਗੱਲ ਕਰ, ਨੂੰ ਇਹ ਨਹੀਂ ਤੂੰ ਕੰਨ ਕਰ। ਪੁਲਿਸ ਇਹ ਅਨਾਉਂਸ ਨਹੀਂ ਕਰ ਰਹੀ ਵੀ ਅਸੀਂ ਤੁਹਾਡੇ ਗੋਲੀ ਮਾਰ ਕੇ ਮਾਰ ਦੇਣਾ। ਜਿਨ੍ਹਾਂ ਨੇ ਸਿੱਧੀ ਗੋਲੀ ਚਲਾਈ ਵੀ ਹੈ, ਗਲਤੀ ਕਰੀ ਹੈ ਉਹਨਾਂ ਨੇ, ਨਾ ਕਾਨੂੰਨ ਇਜਾਜ਼ਤ ਦਿੰਦਾ ਹੈ। ਪੁਲਿਸ ਨੂੰ ਕਿੱਥੇ ਇਜਾਜ਼ਤ ਦਿੰਦਾ ਕਾਨੂੰਨ ਵੀ ਉਹ ਗੋਲੀ ਮਾਰ ਦੇ ਕਿਸੇ ਨੂੰ? ਜੇ ਖਦੇੜਨਾ ਵੀ ਹੈ ਤਾਂ ਪੈਰਾਂ 'ਚ ਗੋਲੀ ਮਾਰੀ ਦੀ ਹੁੰਦੀ ਹੈ, ਉਹਨਾਂ ਨੇ ਅੱਖਾਂ 'ਚ ਮਾਰਤੀਆਂ। ਪੁਲਿਸ ਤਾਂ ਪਹਿਲਾਂ ਹੀ ਕਟਹਿਰੇ 'ਚ ਹੈ, ਪਰ ਹੁਣ ਨਹੀਂ ਚਲਾਏਗੀ। ਉਹ ਤਾਂ ਲੋਕਾਂ ਨੂੰ, ਮੁਲਕ ਨੂੰ ਦੱਸਣਾ ਚਾਹੁੰਦੀ ਆ ਵੀ ਅਸੀਂ ਬੜੇ ਸਖਤ ਹਾਂ, ਆਹ ਅਨਾਉਂਸ ਕਰਤਾ, ਟੱਪ ਕੇ ਦਿਖਾਓ। ਉਹ ਕਰ ਰਹੇ ਨੇ, ਉਹ ਸਫਲ ਨੇ। ਮੋਦੀ ਸਾਹਿਬ ਜੋ ਚਾਹੁੰਦੇ ਨੇ ਉਹ ਹੋ ਰਿਹਾ। ਅਨਾਉਂਸ ਕਰ ਰਹੇ ਨੇ ਪੂਰਾ ਦਿੱਲੀ, ਤੁਹਾਨੂੰ ਦੱਸਿਆ ਵੀ ਉੱਥੇ ਵੀ ਦੇਖੋ ਦਿੱਲੀ ਦੀ ਪੁਲਿਸ ਕਰ ਰਹੀ ਆ, ਹੁਣ ਸਾਨੂੰ ਕੁਝ ਕਰਨਾ ਪਏਗਾ, ਤੁਸੀਂ ਵੀ ਆਪਦਾ ਪਾਣੀ ਪੂਣੀ ਜਮ੍ਹਾਂ ਕਰ ਲਓ, ਜੇ ਉਹ ਆ ਗਏ। ਆਉਣਾ ਆਉਣਾ ਕਿਸੇ ਨੇ ਨਹੀਂ। ਉਹ ਇਹੀ ਦੱਸ ਰਹੇ ਨੇ ਲੋਕਾਂ ਨੂੰ, ਲੋਕਾਂ 'ਚ ਇੱਕ ਭੈ ਪੈਦਾ ਕਰਨਾ ਵੀ ਸਰਕਾਰ ਬੜੀ ਉਹ ਹੈ, ਹੁਣ ਦੇਖੋ ਤੁਸੀਂ ਕੀ ਹੋ ਰਿਹਾ। ਜਦ ਕਿ ਇਸ ਵੇਲੇ ਅੰਦੋਲਨ ਦਾ ਕੋਈ ਮਤਲਬ ਨਹੀਂ ਬਣਦਾ ਸੀ ਇਹ ਜਿਹਦਾ, ਖਾਸ ਕਰਕੇ ਟੁੱਟ ਕੇ ਕਰਨ ਦਾ। ਫਿਰ ਜੇ ਤੁਸੀਂ ਆਪਦੀ ਮਰਜ਼ੀ ਨਾਲ ਕਰਦੇ ਹੋ ਤੇ ਫਿਰ ਨੁਕਸਾਨ ਕਈ ਵਾਰ ਹੁੰਦਾ।
ਨਹੀਂ, ਛਵੀ ਕਿਵੇਂ ਜਾਏਗੀ ਜੇ ਕੱਲ੍ਹ ਨੂੰ ਉੱਥੇ ਕੋਈ?
ਬਾਕੀ ਦਾ ਨੁਕਸਾਨ ਹੋਊਗੀ। ਦੇਖੋ, ਜੇ ਕੋਈ ਕੈਜੁਅਲਟੀ ਹੁੰਦੀ ਹੈ ਤਾਂ ਛਵੀ ਤਾਂ ਨੈਗੇਟਿਵ ਜਾਏਗੀ, ਪਰ ਇਹ ਪੋਜ਼ੀਟਿਵ ਇਹ ਕਰਨਗੇ ਵੀ ਹੋਰ ਕੀ ਕਰਦੇ ਜੀ, ਇਹ ਸਾਬਤ ਕਰਨਗੇ ਵੀ ਇਹ ਤਾਂ ਬੰਬ ਲਈ ਫਿਰਦੇ ਸੀ, ਕੀ ਕਰੋਗੇ? ਪੁਲਵਾਮਾ 'ਚ ਕਿਸੇ ਨੇ ਅੱਜ ਤੱਕ ਦੱਸਿਆ ਵੀ ਹੋਇਆ ਕੀ ਸੀ? ਬਾਲਾਕੋਟ ਹੋਇਆ, ਕਿਸੇ ਨੇ ਦੱਸਿਆ? ਜਦ ਪੁੱਛਿਆ ਵੀ ਦੱਸੋ ਕੀ ਨੇ, ਕਿੰਨੇ ਮਰੇ, ਤੁਸੀਂ ਤਾਂ ਕਹਿੰਦੇ ਲਾਸ਼ਾਂ ਗਿਣਦੇ ਹੋ। ਔਰ ਉਹੀ ਜਨਰਲ ਨੇ ਕਿਹਾ ਸੀ ਵੀ ਮੈਂ ਲਾਸ਼ਾਂ ਗਿਣਨ ਨਹੀਂ ਗਿਆ, ਜਿਹਦੀ ਕਿਤਾਬ ਹੁਣ ਬੈਨ ਕਰਤੀ। ਫਿਰ ਦੱਸ ਦਿਓ ਮੈਨੂੰ, ਇਹਦਾ ਮਤਲਬ ਉਹ ਸਰਕਾਰ ਦਾ ਉਦੋਂ ਕੀ ਕਹਿੰਦਾ ਸੀ, ਹੁਣ ਕੀ ਕਹਿੰਦਾ?
ਅੱਛਾ, ਪੂਰੇ ਦੇਸ਼ ਦੇ ਵਿੱਚ ਇਹ ਥ੍ਰੈਟ ਸਮਝੀਏ, ਜੇ ਪੁਲਿਸ ਐਂ ਕਰ ਰਹੀ ਹੈ, ਪੂਰੇ ਦੇਸ਼ ਵਿੱਚ ਕਿਤੇ ਪ੍ਰੋਟੈਸਟ ਹੋਣ ਨਹੀਂ ਦੇਣਾ।
ਥ੍ਰੈਟ ਨਹੀਂ, ਇਹ ਥ੍ਰੈਟ ਨਹੀਂ ਹੈ, ਨਾ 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 ਨਾ, ਇਹ ਪੂਰੇ ਦੇਸ਼ ਨੂੰ ਦੱਸਣਾ ਵੀ ਅਸੀਂ ਬੜੇ ਤਕੜੇ ਹਾਂ, ਅਸੀਂ ਇਹਨਾਂ ਨੂੰ ਕੁੱਟਾਂਗੇ ਜੇ ਤੁਹਾਨੂੰ ਕੁਝ ਕਹਿਣਗੇ।